ਹਸਪੀਟਲ ਤੋਂ ਇਲਾਜ ਕਰਾ ਕੇ ਆਪਣੇ ਘਰ ਪਹੁੰਚੇ ਨੇ Prinkle Ludhiana. Prinkle, ਠੀਕ ਹੋ ਹੁਣ?
ਹਾਂਜੀ ਹਾਂਜੀ, ਹੁਣ ਠੀਕ।
ਕਿ ਤੁਸੀਂ ਦੁਕਾਨ ਤੇ ਬੈਠੇ ਟੈਟੂ ਬਣਵਾ ਰਹੇ ਸੀਗੇ ਤੇ ਕਿਵੇਂ ਹਮਲਾਵਰ ਆਏ?
ਹਾਂਜੀ। ਐਂਟਰ ਕਰਦੇ ਆ ਭਾਜੀ, ਥਾੜ ਮਾਰੀ ਗੋਲੀ ਇੱਕ ਇੱਥੇ ਵੱਜੀ ਮੇਰੇ ਆਹ ਜਗ੍ਹਾ ਤੇ, ਇੱਥੇ ਵੱਜੀ ਉਹ ਗੋਲੀ ਮੇਰੇ ਢਿੱਡ 'ਚ, ਆਂਤੜੀ ਦੇ ਵਿੱਚ ਜਾ ਕੇ ਅੰਦਰ ਨੂੰ ਘੁੰਮ ਗਈ, ਘੁੰਮ ਕੇ ਮੇਰੀ ਪਿੱਠ 'ਚ ਚਲੀ ਗਈ।
ਹਾਂ,
ਇੱਥੇ ਪਈ ਹੋਈ ਆ ਉਹ, ਕਢਾਈ ਨਹੀਂ।
ਮੈਂ ਹੁਣੇ ਹੱਥ ਲਾ ਕੇ ਦੇਖ ਰਿਹਾ, ਹਜੇ ਵੀ ਗੋਲੀ, ਮਤਲਬ ਇੱਕ ਮਹੀਨਾ ਹੋ ਗਿਆ ਤੇ ਤੁਹਾਡੇ ਅੰਦਰ ਹੈ।
ਹਾਂ, ਹਲੇ ਕਢਾਈ ਨਹੀਂ। ਹਾਂ, ਕਢਾਈ ਨਹੀਂ ਹਲੇ।
ਤੇ ਪ੍ਰਮਾਤਮਾ ਨੇ ਹੀ ਬਚਾਇਆ ਲੱਗਦਾ, ਕਿਉਂਕਿ ਸੱਤ ਗੋਲੀਆਂ ਤੋਂ ਬਾਅਦ ਤਾਂ ਮਤਲਬ ਸੁਣ ਕੇ ਹੀ ਬੰਦਾ ਡਰ ਜਾਂਦਾ।
ਇਹ ਗੋਲੀ ਅੰਦਰ ਚਲੀ ਗਈ। ਉਹ ਜਿਹੜੀ ਵੀਡੀਓ ਹੈ ਇਹਨੂੰ ਥੋੜਾ ਸਲੋ ਕਰਕੇ ਦੇਖਿਓ।
ਅੱਛਾ,
ਦੂਜੀ ਗੋਲੀ ਇੱਥੋਂ ਐਂਟਰ ਕਰਕੇ ਮੇਰੀ ਕੂਹਣੀ 'ਚ ਵੜ ਗਈ ਇੱਥੇ। ਮੇਰੇ ਗੋਡੇ ਦਾ ਆਪਰੇਸ਼ਨ ਹੋਇਆ, ਇੱਥੇ ਗੋਲੀ ਲੱਗੀ।
ਇਹ ਕਿਵੇਂ, ਕੀ ਇਹਦੇ ਪਿੱਛੇ ਬੈਕਿੰਗ ਕੌਣ ਸੀ, ਸ਼ਹਿ ਕੀ ਸੀ ਵੀ?
ਇਹਨਾਂ ਰਿਸ਼ਵ ਬੈਣੀਪਾਲ ਵਾਲਾ ਕਰਕੇ ਹੀ ਥੋੜਾ ਡਿਸਪਿਊਟ ਚੱਲ ਰਿਹਾ ਸੀ। ਜਿਹੜਾ ਜਾਨਲੇਵਾ ਹਮਲਾ ਭਾਜੀ, ਦੋ ਸੌ ਪਰਸੈਂਟ ਉਹਨਾਂ ਦਾ ਹੀ ਰੋਲ ਆ। ਮੈਂ ਵਾਈਫ ਦਾ ਫੋਨ ਚੈੱਕ ਕੀਤਾ, ਇਹਦਾ ਮੈਸੇਜ ਆਇਆ ਹੋਇਆ ਸੀ, ਕਿੱਦਾਂ ਵਿਆਹ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ। ਉਹ ਕਹਿੰਦੀ ਭਈਆ ਮੇਰੇ ਲਵੀ ਭਈਆ ਦਾ ਦੋਸਤ ਹੈ, ਲਵੀ ਉਹਦਾ ਭਰਾ ਸੀ, ਮੇਰਾ ਸਾਲਾ।
ਲਵੀ ਉਹ ਮਤਲਬ ਯਾਨੀ ਕਿ ਤੁਹਾਡਾ ਸਾਲਾ ਸੀ,
ਵੀ ਇਹ ਬੰਦਿਆਂ ਦਾ ਸਾਨੂੰ ਮੈਸੇਜ ਨਹੀਂ ਆਉਣਾ ਚਾਹੀਦਾ ਵੀ ਅਸੀਂ ਖਾਨਦਾਨੀ ਬੰਦੇ ਆ, ਵੀ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਭਾਜੀ ਮੇਰੀ ਵਾਈਫ ਨੇ ਉਹਨੂੰ ਬਲੌਕ ਨਹੀਂ ਕੀਤਾ।
ਅਫੇਅਰ ਸੀਗਾ ਤੇ ਉਹ ਉਹਦੇ ਪਰਿਵਾਰ ਨੂੰ ਪਤਾ ਸੀ
ਪਤਾ ਸੀ ਮੇਰੇ ਸਹੁਰੇ ਨੂੰ ਕੀ ਚਾਹੀਦਾ ਸੀ, ਵੀ ਮੇਰੇ ਨਾਲ ਖੜ ਕੇ ਪਰਚਾ ਕਰਾਉਂਦਾ ਉਹਨਾਂ ਤੇ, ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਬੋਲ ਰਹੇ ਆ।
ਜੀ। ਹੂੰ
ਉਹ ਮੂਰਖ ਇਨਸਾਨ ਨੇ ਜਿਹੜੀ ਮੈਂ ਕੰਪਲੇਂਟ ਆਪਣੀ ਵਾਈਫ ਵੱਲੋਂ ਦਵਾਈ ਹੋਈ ਸੀ, ਉਹ ਵੀ ਵਾਪਸ ਕਰਾਤੀ।
ਅੱਛਾ,
ਮੈਂ ਆਪਣੀ ਵਾਈਫ ਨੂੰ ਪੁੱਛਿਆ ਵੀ, ਮੈਂ ਕਿਹਾ ਹੰਨੀ ਸੇਠੀ ਤੁਹਾਡੇ ਘਰੇ ਕਿਉਂ ਆਇਆ?
ਹਾਂ,
ਹੰਨੀ ਸੇਠੀ ਨੂੰ ਵੀ ਪੁੱਛਿਆ। ਮੇਰੀ ਵਾਈਫ ਕਹਿੰਦੀ ਹੰਨੀ ਸੇਠੀ ਦਾ ਫੋਨ ਆਇਆ ਸੀ ਵੀ ਮੇਰੇ ਭਈਆ ਨੂੰ ਵੀ ਮੈਂ ਗੱਲ ਕਲੀਅਰ ਕਰਨੀ ਹੈ। ਹੰਨੀ ਸੇਠੀ ਕਹਿੰਦਾ ਵੀ ਮੈਨੂੰ ਪ੍ਰਿੰਕਲ ਤੇਰੇ ਸਹੁਰਿਆਂ ਨੇ ਬੁਲਾਇਆ।
ਤੁਹਾਡੇ ਸਹੁਰਿਆਂ ਨੇ ਮਿਲਾ ਕੇ ਤੁਸੀਂ ਜੋ ਐਲੀਗੇਸ਼ਨ ਲਾਏ ਆ, ਪੁਲਿਸ ਨੇ ਵੀ ਉਹ ਐਫ I R 'ਚ ਲਿਖਿਆ। ਹੁਣ ਹਨੀ ਸੇਠੀ ਕਿੱਥੋਂ ਆ ਗਿਆ ਤੇ ਬੁਲਾਇਆ
ਸੇਠੀ ਤਾਂ ਐਡੀ ਤਕੜੀ ਬੱਕਰੀ ਹੈ, ਜੇ ਦੋ ਚਪੇੜਾਂ ਸੀਏ ਸਟਾਫ 'ਚ ਮਾਰੀਆਂ ਉਹਨਾਂ ਨੇ ਵੈਸੇ ਹੀ ਦੱਸ ਦੇਣਾ ਸਾਰਾ ਕੁਛ।
ਤੁਹਾਡੀ ਸਿਕਿਉਰਿਟੀ ਵਾਪਸ ਹੋਈ, ਹਮਲਾ ਇਹ ਸਿੱਧੂ ਮੂਸੇਵਾਲੇ ਨਾਲ ਕਨੈਕਟ ਹੋ ਗਿਆ।
ਆਹੋ ਹੋਇਆ ਤਾਂ ਭਾਜੀ ਸੇਮ ਸੀਨ ਆ, ਉਹਨੂੰ ਵੀ ਚਾਰ ਪੰਜ ਬੰਦੇ ਹੀ ਏਦਾਂ ਮਾਰਨ ਆਏ ਸੀ।
ਹੂੰ ਮਤਲਬ ਉਹਦੀ ਵੀ ਸਿਕਿਉਰਿਟੀ ਵਾਪਸ ਹੋਈ।
ਹਾਂ, ਉਹਦੇ ਕੋਲ ਗੋਲੀਆਂ ਘੱਟ ਸੀ, ਨਹੀਂ ਤਾਂ ਘੱਟ ਉਹਨੇ ਵੀ ਨਹੀਂ ਕਰਨੀ ਸੀ। ਤਾਂ ਮੈਨੂੰ ਐਂ ਲੱਗਦਾ ਸੀ ਵੀ ਮੈਂ ਮਰ ਗਿਆ, ਵੀ ਮੈਂ ਇਹਨਾਂ ਨੂੰ ਮਾ ਇੱਕ ਤਾਂ ਮਾਰਨਾ ਨਾਲ ਕਿ ਵੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਹਾਂ,
ਵੈਪਨ ਮੇਰੇ ਕੋਲ ਲੋਡ ਨਹੀਂ ਆਇਆ ਕੂਹਣੀ ਕਰਕੇ, ਫਿਰ ਮੈਂ ਮੂੰਹ ਨਾਲ ਹੀ ਮਾਰ ਲਿਆ, ਦੰਦ ਦੇ ਵਿੱਚ ਫਸਾ ਕੇ ਬੋਲਟ ਮਾਰ ਲਿਆ।
ਅੱਛਾ, ਮੂੰਹ ਨਾਲ ਕਿਵੇਂ?
ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਵੀ ਇਹ ਕਰਨੀ ਭਰਨੀ ਹੁੰਦੀ ਹੈ। ਮੈਂ ਕਹਿੰਦਾ ਜੇ ਕਰਨੀ ਭਰਨੀ ਹੁੰਦੀ ਹੈ ਫਿਰ ਮੇਰੇ ਕਰਮ ਚੰਗੇ ਆ। ਮੇਰੇ ਚਾਰ ਗੋਲੀਆਂ ਹੈਗੀਆਂ, ਇਹ ਦੋ ਲੱਤਾਂ 'ਚ ਹੈ, ਇੱਕ ਮੇਰੇ ਇੱਥੇ ਪਈ ਹੈ, ਇੱਕ ਮੇਰੀ ਪਿੱਠ 'ਚ, ਚਾਰ ਗੋਲੀਆਂ।
ਹੂੰ ਗੋਲੀਆਂ ਵਿੱਚ ਚਾਰ ਦੇ ਵਿੱਚ
ਮੈਂ ਆ ਬਾਬੇ ਦੀ ਕਿਰਪਾ, ਮੈਂ ਮੈਨੂੰ ਕਿਸੇ ਚੀਜ਼ ਦੀ ਸਪੋਰਟ ਨਹੀਂ, ਮੈਂ ਤੁਰ ਕੇ ਦਿਖਾਉਂਦਾ ਤੁਹਾਨੂੰ। ਇਹ ਮੈਂ ਲੋਕ ਕੇਅਰ ਟੇਕਰ ਨਾ ਛੇ ਛੇ ਮਹੀਨੇ ਨਹੀਂ ਛੱਡਦੇ। ਪਰਮਾਤਮਾ ਦੀ ਕਿਰਪਾ, ਪਰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈਗੇ।
ਜੀ।
ਇੰਨਾ ਵੱਡਾ ਗੋਲੀ ਕਾਂਡ ਹੋ ਗਿਆ, ਦਸ ਬੋਤਲਾਂ ਸਾਡਾ ਖੂਨ ਨਿਕਲ ਗਿਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ
ਪਰ ਪੁਲਿਸ ਦੀ ਇਹ 'ਚ ਬਹੁਤ ਢਿੱਲੀ। ਪੁਲਿਸ ਤਾਂ ਭਲੇ ਵੇਲੇ ਪੁਲਿਸ ਹੁੰਦੀ ਸੀ ਨਾ, ਛਿੱਲ ਦਿੰਦੀ ਹੁੰਦੀ ਸੀ ਤੇ ਮੁੜਦੇ ਵੀ ਬੋਲਣ ਲੱਗ ਜਾਂਦੇ ਸੀ।
ਪਿਛਲੇ ਮਹੀਨੇ ਦੀ ਅੱਠ ਤਰੀਕ ਨੂੰ ਲੁਧਿਆਣਾ ਦੇ ਵਿੱਚ ਇੱਕ ਗੋਲੀकांਡ ਹੁੰਦਾ ਹੈ, ਜਿਸ ਦੇ ਵਿੱਚ Prinkle Ludhiana ਉਸ ਤੇ ਇੱਕ ਹਮਲਾ ਹੁੰਦਾ ਹੈ, ਗੋਲੀਬਾਰੀ ਹੁੰਦੀ ਹੈ ਤੇ ਅੱਗੋਂ Prinkle Ludhiana ਵੱਲੋਂ ਵੀ ਜਵਾਬੀ ਫਾਇਰ ਕੀਤੇ ਜਾਂਦੇ ਨੇ ਤੇ ਜਿਹੜੇ ਉੱਥੇ ਹਮਲਾਵਰ ਮਾਰਨ ਆਏ ਸੀਗੇ ਤੇ ਉਹਨਾਂ ਨੂੰ ਵੀ ਢੇਰ ਕੀਤਾ ਜਾਂਦਾ ਹੈ। ਹੁਣ ਹਸਪੀਟਲ ਤੋਂ ਇਲਾਜ ਕਰਾ ਕੇ ਆਪਣੇ ਘਰ ਪਹੁੰਚੇ ਨੇ Prinkle Ludhiana. ਹਜੇ ਤੱਕ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀਗੀ ਕਿਵੇਂ ਉਹ ਕਾਂਡ ਹੋਇਆ ਤੇ ਕਿਵੇਂ ਇਹਨਾਂ ਨੇ ਬਹਾਦਰੀ ਦੇ ਨਾਲ, ਦਲੇਰੀ ਦੇ ਨਾਲ ਅੱਗੋਂ ਜਵਾਬੀ ਫਾਇਰ ਕੀਤੇ, ਕੀ ਉਹ ਸਾਰਾ ਉਸ ਦਿਨ ਇਨਸੀਡੈਂਟ ਹੋਇਆ ਤੇ ਕਿਉਂ ਹੋਇਆ ਤੇ ਕੀ ਕਾਰਨ ਸੀਗੇ, ਅੱਜ ਗੱਲਬਾਤ ਕਰਾਂਗੇ। ਪ੍ਰਿੰਕਲ, ਠੀਕ ਹੋ ਹੁਣ?
ਹਾਂਜੀ ਹਾਂਜੀ, ਹੁਣ ਠੀਕ ਆ ਭਾਜੀ, ਬਾਬਾ ਜੀ ਦੀ ਕਿਰਪਾ।
ਪਰ ਸੱਤ ਅੱਠ ਗੋਲੀਆਂ ਲੱਗੀਆਂ ਤੁਹਾਡੇ, ਆਪਾਂ ਸਾਰੀ ਗੱਲਬਾਤ ਕਰਾਂਗੇ।
ਸੱਤ ਲੱਗੀ ਆ ਭਾਜੀ।
ਕਿੱਥੇ ਕਿੱਥੇ ਗੋਲੀ ਲੱਗੀ ਪਹਿਲੇ ਇਹ ਦੱਸੋ।
ਪਹਿਲੀ ਗੋਲੀ ਭਾਜੀ ਜਦੋਂ ਐਂਟਰ ਕੀਤਾ ਦਰਵਾਜ਼ੇ ਤੋਂ, ਜਿਹੜਾ ਉਹ ਗੈਂਗਸਟਰ ਦਾ ਰਿਸ਼ਭ ਬੈਣੀ, ਪਹਿਲੀ ਗੋਲੀ ਇੱਥੇ ਵੱਜੀ।
ਹੂੰ
ਜਦੋਂ ਮੈਂ ਉੱਠਿਆ, ਤੁਸੀਂ ਉਹ ਜਿਹੜੀ ਵੀਡੀਓ ਇਹਨੂੰ ਥੋੜਾ ਸਲੋ ਕਰਕੇ ਦੇਖਿਓ, ਦੂਜੀ ਗੋਲੀ ਇੱਥੋਂ ਐਂਟਰ ਕਰਕੇ ਮੇਰੀ ਕੂਹਣੀ 'ਚ ਵੜ ਗਈ ਇੱਥੇ।
ਅੱਛਾ ਅੱਛਾ।
ਦੋ ਗੋਲੀਆਂ ਮੇਰੇ ਉਦੋਂ ਲੱਗ ਗਈਆਂ ਸੀ।
ਇਹ ਕਿਵੇਂ, ਇਹ ਪ੍ਰਮਾਤਮਾ ਨੇ ਬਚਾਇਆ ਲੱਗਦਾ, ਕਿਉਂਕਿ ਸੱਤ ਗੋਲੀਆਂ ਤੋਂ ਬਾਅਦ ਤਾਂ ਮਤਲਬ ਸੁਣ ਕੇ ਹੀ ਬੰਦਾ ਡਰ ਜਾਂਦਾ।
ਇਹ ਗੋਲੀ ਅੰਦਰ ਚਲੀ ਗਈ। ਹਾਂਜੀ ਭਾਜੀ, ਹੁੰਦਾ ਤਾਂ ਹੈ, ਪਰ ਫਿਰ ਜਦੋਂ ਮੈਂ ਉਹਨੂੰ ਅੱਗੋਂ ਧੱਕਾ ਮਾਰਿਆ ਤੇ ਮੈਂ ਟੇਬਲ ਦੇ ਥੱਲੇ ਚਲਾ ਗਿਆ।
ਅੱਛਾ,
ਟੇਬਲ ਦੇ ਥੱਲੇ ਜਾ ਕੇ ਮੈਂ ਵੈਪਨ ਕੱਢਿਆ। ਜਦੋਂ ਮੈਂ ਵੈਪਨ ਲੋਡ ਕਰਨ ਲੱਗਾ, ਇਹ ਹੱਥ ਨਾ ਚੱਲੇ।
ਆਪਾਂ ਸ਼ੁਰੂਆਤ ਤੋਂ ਗੱਲ ਪੁੱਛਦੇ ਹਾਂ, ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਭਾਜੀ ਹੋਣਾ ਪੰਜ ਤੋਂ ਛੇ ਦੇ ਵਿੱਚ ਦਾ ਸ਼ਾਮ ਦਾ ਸਮਾਂ, ਮੈਂ ਟੈਟੂ ਬਣਵਾ ਰਿਹਾ ਸੀ ਨਵਾਂ।
ਤੇ ਹਾਂ, ਅਸੀਂ ਦੇਖੀ ਉਹ ਸੀਸੀਟੀਵੀ।
ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਇੱਥੇ ਮੇਰੀ ਵਾਈਫ ਦਾ ਨਾਂ ਲਿਖਿਆ ਸੀ ਤੇ ਮੈਂ ਉਹਨੂੰ ਕਵਰ ਕਰਾ ਰਿਹਾ ਸੀ ਨਵਜੀਤ ਕੋਲੋਂ।
ਅੱਛਾ, ਓਕੇ।
ਉਹ ਮੈਡਮ ਟੈਟੂ ਆਰਟਿਸਟ ਨੇ, ਉਹਨੂੰ ਮੈਂ ਕਵਰ ਕਰਾ ਰਿਹਾ ਸੀ ਕਿਉਂਕਿ ਮੇਰਾ ਇਹਨਾਂ ਰਿਸ਼ਭ ਬੈਣੀਪਾਲ ਵਾਲਾ ਕਰਕੇ ਹੀ ਥੋੜਾ ਡਿਸਪਿਊਟ ਚੱਲ ਰਿਹਾ ਸੀਗਾ।
ਹੂੰ ਠੀਕ ਹੈ।
ਤੇ ਅਸੀਂ ਹਾਂਜੀ, ਆਲਰੇਡੀ ਮੈਂ ਹਮਲੇ ਤੋਂ ਮੇਰੇ ਫਾਦਰ ਸਾਹਿਬ ਨੇ ਪੰਦਰਾਂ ਦਿਨ ਪਹਿਲਾਂ ਇੱਕ ਕੰਪਲੇਂਟ ਦਿੱਤੀ ਸੀ।
ਤੁਸੀਂ ਉੱਥੇ ਬੈਠੇ ਸੀਗੇ ਤੇ ਉੱਥੇ ਤੁਹਾਡੀ ਦੁਕਾਨ ਸੀ ਸੀਸੀਟੀਵੀ। ਹਾਂ,
ਉਹਦਾ ਯੂ I D number ਵੀ ਮੈਂ ਤੁਹਾਨੂੰ, ਪਾਪਾ ਯੂ I D number ਦਿਖਾ ਦਿਓ। ਉਸ ਕੰਪਲੇਂਟ ਦੇ ਵਿੱਚ ਭਾਜੀ ਬਕਾਇਦਾ ਲਿਖਿਆ ਹੋਇਆ ਵੀ ਰਿਸ਼ਭ ਬੈਣੀਪਾਲ ਤਿੰਨ ਵੈਪਨ ਲੈ ਕੇ ਆਇਆ ਔਰ ਉਹਨੇ ਮੇਰੇ ਤੇ ਹਮਲਾ ਕਰਨਾ ਹੈ।
ਪਹਿਲੇ ਥ੍ਰੈਟ ਸੀਗਾ ਤੁਹਾਨੂੰ। ਹੂੰ ਹੂੰ
ਜਿਹੜੀ ਹਮਲੇ ਦੀ ਪਲੈਨਿੰਗ ਹੈ ਉਹ ਮੇਰੇ ਸਹੁਰਿਆਂ ਦੀ ਫੈਕਟਰੀ ਦੇ ਵਿੱਚ ਹੋ ਰਹੀ ਹੈ। ਸਾਰੀ ਗੱਲ ਆਲਰੇਡੀ ਦੱਸੀ ਹੋਈ ਹੈ ਅਸੀਂ ਇਹ।
ਇਹ ਸਾਰੀਆਂ ਗੱਲਾਂ ਤੇ ਆਪਾਂ ਆਵਾਂਗੇ, ਕਿਉਂ ਹੋਇਆ, ਕੌਣ ਸੀ ਬੰਦੇ, ਤੇ ਮੈਂ ਉਹ ਤੁਹਾਨੂੰ ਪਹਿਲੇ ਆਪਾਂ ਸ਼ੁਰੂਆਤ ਕਰ ਲਈਏ।
ਹਾਂ
ਤੁਸੀਂ ਛੇ ਵਜੇ ਦਾ ਟਾਈਮ ਸੀਗਾ, ਤੁਸੀਂ ਦੁਕਾਨ ਤੇ ਬੈਠੇ ਟੈਟੂ ਬਣਵਾ ਰਹੇ ਸੀਗੇ ਤੇ ਕਿਵੇਂ ਕਿਵੇਂ ਹਮਲਾਵਰ ਆਏ?
ਹਾਂਜੀ ਹਾਂਜੀ। ਐਂਟਰ ਕਰਦੇ ਆ ਭਾਜੀ, ਥਾੜ ਮਾਰੀ ਗੋਲੀ, ਇੱਕ ਇੱਥੇ ਵੱਜੀ ਮੇਰੇ ਆਹ ਜਗ੍ਹਾ ਤੇ।
ਹਾਂ, ਅੱਛਾ, ਕਿੰਨੇ ਬੰਦੇ ਸੀ ਉਹ?
ਉਹ ਬੰਦੇ ਮੇਰੇ ਹਿਸਾਬ ਨਾਲ ਪੰਜ ਸੀਗੇ।
ਪੰਜ।
ਪਹਿਲੀ ਗੋਲੀ, ਦੋ ਤਾਂ ਅੰਦਰ ਹੀ ਖੜੇ ਸੀਗੇ।
ਅੱਛਾ।
ਪਹਿਲੀ ਗੋਲੀ ਇੱਥੇ ਵੱਜੀ ਹੈ, ਦੇਖੋ ਨਾ ਹਲਕਾ ਜਿਹਾ ਤੁਹਾਨੂੰ ਜ਼ਖਮ ਵੀ ਦੇਖ ਲਓ।
ਹੂੰ
ਪਹਿਲੀ ਗੋਲੀ ਇੱਥੇ ਵੱਜੀ, ਉਹ ਗੋਲੀ ਮੇਰੇ ਢਿੱਡ 'ਚ ਆਂਤੜੀ ਦੇ ਵਿੱਚ ਜਾ ਕੇ ਅੰਦਰ ਨੂੰ ਘੁੰਮ ਗਈ, ਘੁੰਮ ਕੇ ਮੇਰੀ ਪਿੱਠ 'ਚ ਚਲੀ ਗਈ।
ਅੱਛਾ,
ਇੱਥੇ ਪਈ ਹੋਈ ਹੈ, ਉਹ ਕਢਾਈ ਨਹੀਂ।
ਮੈਂ ਹੁਣੇ ਹੱਥ ਲਾ ਕੇ ਦੇਖ ਰਿਹਾ, ਹਜੇ ਵੀ ਗੋਲੀ, ਮਤਲਬ ਇੱਕ ਮਹੀਨਾ ਹੋ ਗਿਆ ਤੇ ਤੁਹਾਡੇ ਅੰਦਰ ਹੈ,
ਹਾਂ, ਹਲੇ ਕਢਾਈ ਨਹੀਂ। ਹਾਂ, ਕਢਾਈ ਨਹੀਂ ਹਲੇ ਉਹ। ਮੈਂ ਜਦੋਂ ਮੇਰਾ ਇਹ ਜ਼ਖਮ ਠੀਕ ਹੋ ਜਾਊਗਾ ਮੈਂ ਤਾਂ ਕਢਾਊਂਗਾ, ਫਿਰ ਮੈਂ ਲੇਟ ਨਹੀਂ ਸਕਦਾ।
ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ?
ਕੋਈ ਦਿੱਕਤ ਨਹੀਂ। ਕੂਹਣੀ ਵਾਲੀ ਗੋਲੀ ਉਹਨਾਂ ਨੇ ਆਪਰੇਸ਼ਨ ਕਰਕੇ ਕੱਢਤੀ।
ਹੂੰ ਹੂੰ
ਤੇ ਉੱਦਾਂ ਜਦੋਂ ਮੈਂ ਟੇਬਲ ਦੇ ਥੱਲੇ ਸੀ ਉਦੋਂ ਗੋਲੀਆਂ ਮਾਰੀ ਗਏ, ਉਦੋਂ ਥੱਲੇ ਗੋਲੀਆਂ ਪੰਜ ਲੱਗੀਆਂ।
ਅੱਛਾ।
ਹਾਂ, ਲੱਤਾਂ 'ਚ ਮੰਨ ਲਓ ਆਹ ਜਗ੍ਹਾ ਤੇ, ਮੈਂ ਤੁਹਾਨੂੰ ਪਿਕਸ ਦਊਂਗਾ।
ਹੂੰ।
ਆਹ ਮੇਰੇ ਗੋਡੇ ਦਾ ਆਪਰੇਸ਼ਨ ਹੋਇਆ, ਇੱਥੇ ਗੋਲੀ ਲੱਗੀ। ਆਹ ਦੇਖੋ, ਸਾਰਾ ਇੱਥੇ ਤੱਕ ਆਪਰੇਸ਼ਨ ਹੋਇਆ, ਇੱਥੇ ਆਪਰੇਸ਼ਨ ਹੋਇਆ, ਇੱਥੇ ਗੋਲੀ ਲੱਗੀ, ਇੱਥੇ ਲੱਗੀ।
ਅੱਛਾ। ਹੂੰ।
ਸੋ ਆ ਹਾਂ, ਆਹ ਪਾਸੇ ਲੱਗੀਆਂ।
ਸੱਤ ਗੋਲੀਆਂ ਲੱਗੀਆਂ।
ਫਿਰ ਵੀ ਮੈਂ ਤੁਰ ਕੇ ਗਿਆ ਹਸਪੀਟਲ ਸੀਐਮਸੀ।
ਜਦੋਂ ਗੋਲੀਆਂ ਚਲਾਈਆਂ ਤੇ ਕੀ ਮਤਲਬ ਡਰ ਨਹੀਂ ਲੱਗਿਆ ਇੱਕਦਮ ਵੀ ਜਿਵੇਂ ਵੀ ਹੁਣ ਬਚਾਂਗੇ ਵੀ?
ਨਹੀਂ ਭਾਜੀ, ਮੈਨੂੰ ਐ ਸੀ, ਮੈਂ ਗੱਲ ਕਲੀਅਰ ਹੀ ਤੁਹਾਨੂੰ ਦੱਸਾਂ, ਮੈਨੂੰ ਐ ਲੱਗਦਾ ਸੀ ਵੀ ਮੈਂ ਮਰ ਗਿਆ, ਵੀ ਮੈਂ ਇਹਨਾਂ ਨੂੰ ਮਾ ਇੱਕਦਮ ਮਾਰਨਾ ਨਾਲ ਕਿ ਵੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ।
ਹਾਂ।
ਸਤਨਾਮ ਸਿੰਘ ਦੇ ਪਰਿਵਾਰ ਚੋਂ ਕੋਈ ਬੰਦਾ ਚਲਾ ਗਿਆ ਤੇ ਚ ਗਿਆ ਵੀ ਵੀਜ਼ੇ ਕਿਸੇ ਕੰਮ ਤੋਂ ਹੈ।
ਹਾਂ।
ਸੋ ਮੈਂ ਵੈਪਨ ਆਪਣਾ ਕੱਢਿਆ ਸੈਲਫ ਡਿਫੈਂਸ ਲਈ, ਉਹ ਲੋਡ ਨਹੀਂ ਹੋ ਰਿਹਾ ਸੀ।
ਅੱਛਾ, ਵੈਪਨ ਹਮੇਸ਼ਾ ਨਾਲ ਰੱਖਦੇ ਸੀ?
ਹਾਂਜੀ, ਵੈਪਨ ਮੇਰੇ ਕੋਲ ਹੁੰਦਾ ਸੀ। ਮੈਨੂੰ ਤੁਹਾਨੂੰ ਦੱਸਿਆ, ਮੈਂ ਪੰਦਰਾਂ ਦਿਨ ਪਹਿਲੇ ਕੰਪਲੇਂਟ ਦਿੱਤੀ ਹੋਈ ਸੀ।
ਹੂੰ।
ਵੈਪਨ ਮੇਰੇ ਕੋਲ ਲੋਡ ਨਹੀਂ ਆਇਆ ਕੂਣੀ ਕਰਕੇ, ਫਿਰ ਮੈਂ ਮੂੰਹ ਨਾਲ ਹੀ ਮਾਰ ਲਿਆ,
ਅੱਛਾ, ਮੂੰਹ ਨਾਲ ਕਿਵੇਂ?
ਦੰਦ ਦੇ ਵਿੱਚ ਫਸਾ ਕੇ ਬੋਲਟ ਮਾਰ ਲਿਆ ਮੈਂ ਏਦਾਂ।
ਅੱਛਾ, ਉਹਨੂੰ ਜਦੋਂ ਤੁਸੀਂ ਲੋਡ ਕੀਤਾ ਵਧੀਆ।
ਮੇਰਾ ਵੈਪਨ ਪੂਰਾ ਉਸੇ ਦਿਨ ਹੀ ਮੈਂ ਸਵੇਰੇ ਆਇਲਿੰਗ ਕੀਤੀ ਸੀ, ਪੂਰਾ ਸੈੱਟ ਸੀਗਾ ਤੇ ਮੂੰਹ ਦੇ ਨਾਲ ਹੀ ਬੋਲਟ ਮਾਰ ਲਿਆ।
ਠੀਕ ਹੈ। ਮਤਲਬ ਤੁਸੀਂ ਉਹਨੂੰ ਲੋਡ ਕੀਤਾ ਮੂੰਹ ਦੇ ਨਾਲ?
ਹਾਂ, ਮੇਰੇ ਕੋਲ ਖੜਾ ਸੀ ਰਿਸ਼ਭ ਬੈਣੀਪਾਲ, ਜਦੋਂ ਉਹਨੇ ਨਵਜੀਤ ਤੇ ਗੋਲੀ ਮਾਰੀ ਮੈਡਮ ਦੇ।
ਹਾਂ। ਅੱਛਾ।
ਅਨਨੈਸੈਸਰੀ ਕੋਈ ਕਿਸੇ ਲੇਡੀ ਤੇ ਗੋਲੀ ਚਲਾਉਣੀ,
ਹਾਂ, ਮੈਂ ਸੀਸੀਟੀਵੀ ਦੇਖੀ ਹੈ ਵੀ ਤੁਸੀਂ ਜਦੋਂ ਉਹਨੇ ਗੋਲੀ ਮਾਰੀ ਹੈ, ਤੁਸੀਂ ਉਹਨੂੰ ਇੱਕਦਮ ਝਪੱਟਾ ਮਾਰ ਲਿਆ।
ਹਾਂ, ਕਿਸੇ ਲੇਡੀ ਤੇ ਗੋਲੀ ਮਾਰਨੀ ਬੜੀ ਮਾੜੀ ਗੱਲ ਹੈ।
ਅੱਛਾ।
ਔਰ ਉਹਨੇ ਜਦੋਂ ਫਾਇਰ ਮਾਰਿਆ, ਉਹ ਮੈਂ ਟੇਬਲ ਥੱਲੇ ਸੀ।
ਤੁਸੀਂ ਉਹ ਕੁਦਰਤੀ ਟੇਬਲ ਥੱਲੇ ਵੜ ਗਏ ਕਿ ਉਹ ਪਲੈਨਿੰਗ?
ਨਹੀਂ, ਮੈਂ ਜਦੋਂ ਉਹਨੂੰ ਮਾਰਿਆ ਧੱਕਾ ਤੇ ਮੈਂ ਫਿਰ ਟੇਬਲ ਦੇ ਥੱਲੇ ਕੋਈ ਸਹਾਰਾ ਭਾਜੀ ਚਾਹੀਦਾ ਹੁੰਦਾ, ਕਿਉਂਕਿ ਭਾਜੀ ਦਿਮਾਗ ਏਦਾਂ ਵੀ ਚੱਲਦਾ ਤਾਂ ਹੈ ਨਹੀਂ ਕੋਈ, ਰੱਬ ਦੀ ਕਿਰਪਾ ਕਹਿ ਲਓ।
ਹਾਂ। ਅੱਛਾ। ਹਾਂ, ਮਤਲਬ ਇੰਨਾ ਦਿਮਾਗ ਚੱਲਦਾ ਉਸ ਟਾਈਮ ਬੰਦੇ ਦਾ? ਹੂੰ।
ਹੁਣ ਜਦ ਗੋਲੀਆਂ ਹੀ ਲੱਗ ਗਈਆਂ, ਆਪਾਂ ਨੂੰ ਕੋਈ ਆੜ ਲੈ ਕੇ ਹੀ ਸੈਲਫ ਡਿਫੈਂਸ ਮਾਰਨਾ ਪਊਗਾ। ਜਦੋਂ ਆਪਾਂ ਨਿਸ਼ਾਨੇ ਲਾਉਂਦੇ ਜਾਂ ਆਪਾਂ ਵਧੀਆ ਬੰਦੇ 'ਚ ਰਹਿੰਦੇ ਹਾਂ।
ਹੂੰ।
ਹੁਣ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ, ਮੇਰਾ ਉਸਤਾਦ ਆ ਜਸਵੀਰ, ਉਹਦੇ ਵੀ ਇੱਦਾਂ ਹੀ ਫਾਇਰਿੰਗ ਹੋਈ ਸੀ ਤੇ ਉਹਨੇ ਜਵਾਬੀ ਫਾਇਰ ਮਾਰੇ ਸੀ।
ਅੱਛਾ। ਹੂੰ।
ਤੇ ਕੁਝ ਗੱਲਾਂ ਦਿਮਾਗ 'ਚ ਵੀ ਹੁੰਦੀਆਂ ਵੀ ਵੀ ਗੋਲੀ ਲੱਗਣ ਤੋਂ ਬਾਅਦ ਆਪਾਂ ਮਾਰ ਸਕਦੇ ਹਾਂ, ਜਿੰਨੀ ਦੇਰ ਬੰਦਾ ਮਰੇ ਨਾ ਉਨੀ ਦੇਰ ਸਾਹਮਣੇ ਮਾਰ ਸਕਦਾ ਫਾਇਰ।
ਵੀ ਤਿਆਰ ਹਾਂ, ਮਾਰ ਸਕਦੇ ਹੋ। ਹੂੰ।
ਸੋ ਇਹ ਕੰਪਲੇਂਟ ਸੀਗੀ, ਇਹ ਮੇਰੇ ਫਾਦਰ ਸਾਹਿਬ ਨੇ ਪਹਿਲੇ ਹੀ ਦੇ, ਤੁਸੀਂ ਦੇਖੋ ਵੀ ਇਹ ਇਹ ਦਸ ਦਸ ਦੀ ਦਿੱਤੀ ਹੋਈ ਹੈ।
ਅੱਛਾ। ਇਹ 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 ਤੁਸੀਂ ਕੰਪਲੇਂਟ ਦਾ, ਇਹ ਰਿਸ਼ਭ ਬੈਨੀਪਾਲ ਹੋਣੀ ਹੈ ਕੌਣ ਤੇ ਤੁਹਾਡਾ ਕੀ ਇਹਨਾਂ ਨਾਲ ਦੁਸ਼ਮਣੀ ਹੈ?
ਰਿਸ਼ਭ ਬੈਣੀਪਾਲ ਭਾਜੀ ਇੱਕ ਗੈਂਗਸਟਰ ਹੈ, ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਦੀ ਨਹੀਂ ਮਿਲਿਆ ਮੈਨੂੰ।
ਮੈਂ ਜਦੋਂ ਪੁਲਿਸ ਨੇ ਵੀ ਰਿਕਾਰਡ ਦਿੱਤਾ ਵੀ ਉਹ ਵੀਹ ਤੋਂ ਪੱਚੀ ਪਰਚੇ ਦਰਜ ਨੇ ਉਹਨਾਂ ਦੇ ਖਿਲਾਫ।
ਹਾਂ, ਪੀਓ ਹੈ, ਕਦੀ ਜ਼ਿੰਦਗੀ 'ਚ ਨਹੀਂ ਮਿਲਿਆ, ਕਦੀ ਕੋਈ ਲੈਣਾ ਦੇਣਾ ਨਹੀਂ।
ਹਾਂ। ਅੱਛਾ। ਹੂੰ।
ਅਸਲ 'ਚ ਕਹਾਣੀ ਕੀ ਸੀ, ਮੇਰਾ ਜਦੋਂ ਨਵਾਂ ਨਵਾਂ ਵਿਆਹ ਹੋਇਆ, ਮੇਰੇ ਵਿਆਹ ਤੋਂ ਬਾਅਦ ਦੇਖੋ ਜਦੋਂ ਬੰਦੇ ਦਾ ਵਿਆਹ ਹੋ ਜਾਂਦਾ, ਹਸਬੈਂਡ ਵਾਈਫ ਇੱਕੋ ਜਿਹੇ ਹੁੰਦੇ ਆ।
ਹੂੰ।
ਮੈਂ ਵਾਈਫ ਦਾ ਫੋਨ ਚੈੱਕ ਕੀਤਾ, ਇਹਦਾ ਮੈਸੇਜ ਆਇਆ ਹੋਇਆ ਸੀ, ਕਿੱਦਾਂ ਵਿਆਹ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ, ਰਿਸ਼ਭ ਦਾ ਮੇਰੀ ਵਾਈਫ ਨੂੰ।
ਰਿਸ਼ਭ ਦਾ? ਅੱਛਾ।
ਮੈਂ ਉਹਨੂੰ ਪੁੱਛਿਆ ਵੀ ਇਹ ਤੈਨੂੰ ਕਿੱਦਾਂ ਜਾਣਦਾ? ਇਹ ਕਹਿ ਉਹ ਕਹਿੰਦੀ ਭਈਆ ਮੇਰੇ ਲਵੀ ਭਈਆ ਦਾ ਦੋਸਤ ਹੈ।
ਲਵੀ ਉਹ ਮਤਲਬ ਯਾਨੀ ਕਿ ਤੁਹਾਡਾ ਸਾਲਾ।
ਲਵੀ ਉਹਦਾ ਭਰਾ ਸੀ, ਮੇਰਾ ਸਾਲਾ। ਹਾਂ, ਤੇ ਮੈਂ ਕਿਹਾ, ਮੈਂ ਨਾ ਲਵੀ ਨੂੰ ਬੁਲਾ ਲਿਆ ਘਰੇ।
ਅੱਛਾ। ਹਾਂ।
ਮੈਂ ਕਿਹਾ ਦੇਖ ਵੀ ਅੱਜ ਮੈਸੇਜ ਆਇਆ ਵੀ ਇਹ ਬੰਦਿਆਂ ਦਾ ਸਾਨੂੰ ਮੈਸੇਜ ਨਹੀਂ ਆਉਣਾ ਚਾਹੀਦਾ, ਵੀ ਅਸੀਂ ਖਾਨਦਾਨੀ ਬੰਦੇ ਆ, ਵੀ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਭਾਜੀ ਮੇਰੀ ਵਾਈਫ ਨੇ ਉਹਨੂੰ ਬਲੌਕ ਨਹੀਂ ਕੀਤਾ, ਉਹਦੇ ਫੇਰ ਮੈਸੇਜ ਦੋ ਤਿੰਨ ਵਾਰੀ ਆਏ।
ਅੱਛਾ, ਠੀਕ ਹੈ ਜੀ।
ਇਸ ਚੀਜ਼ ਦਾ ਮੈਂ ਆਪਦੇ ਸਹੁਰੇ ਨੂੰ ਵੀ ਦੱਸਿਆ। ਉਹ ਵਿਚਲੀ ਕਹਾਣੀ ਕੀ ਸੀ, ਅਸੀਂ ਕਿਸੇ ਦੀ ਧੀ ਭੈਣ ਤੇ ਇਲਜ਼ਾਮ ਨਹੀਂ ਲਾਉਂਦੇ।
ਹੂੰ।
ਜਦੋਂ ਤੁਹਾਨੂੰ ਪਤਾ ਮੇਰਾ ਅਵੀ ਸਿੱਧੂ ਵਾਲਾ ਮੈਸੇਜ ਆਇਆ, ਹਾਂ ਲਵ ਮੈਰਿਜ ਸੀ
ਤੁਹਾਡੀ ਲਵ ਮੈਰਿਜ ਸੀ? ਅੱਛਾ, ਬਟ ਫਿਰ ਜੇ ਉਹਦੇ ਨਾਲ ਅਫੇਅਰ ਸੀ, ਉਹਨੇ ਤੁਹਾਡੇ ਨਾਲ ਫਿਰ ਵਿਆਹ ਕਿਉਂ?
ਭਾਜੀ, ਇਹ ਤਾਂ ਉਹ ਦੱਸੇ ਨਾ ਹੁਣ।
ਹੂੰ।
ਫਿਰ ਉਹ ਆਪਣਾ ਚਿੱਕੜ ਮਟੇਣ ਵਾਸਤੇ ਮੇਰੇ ਤੇ ਸੱਟੀ ਗਏ, ਮੈਨੂੰ ਨਵਜੀਤ ਨਾਲ ਜੋੜੀ ਗਏ, ਜਦ ਕਿ ਅਸੀਂ ਬਿਜ਼ਨਸ ਪਾਰਟਨਰ ਸ਼ੁਰੂ ਤੋਂ ਸੀ।
ਜੀ।
ਤੇ ਜਦੋਂ ਮੇਰਾ ਵਿਆਹ ਆਇਆ ਉਦੋਂ ਵੀ ਇਹਨੂੰ ਪਤਾ ਸੀ ਕਿ ਬਿਜ਼ਨਸ ਪਾਰਟਨਰ ਨੇ, ਤੇ ਮੈਂ ਤਾਂ ਨਵਜੀਤ ਨੂੰ ਦੱਸ ਕੇ ਗਿਆ ਸੀ ਵੀ ਹਾਂ ਵੀ ਮੈਂ ਇੱਦਾਂ ਕੋਰਟ ਮੈਰਿਜ ਕਰਾਉਣ ਚੱਲਾਂ।
ਹੂੰ। ਹੂੰ। ਠੀਕ ਹੈ।
ਹੁਣ ਚੱਕਰ ਇਹ ਹੈ ਵੀ ਆਪ ਤਾਂ ਉਹਨੂੰ ਬਲੋਕ ਨਹੀਂ ਕੀਤਾ, ਇਹਨਾਂ ਦੀ ਫੈਕਟਰੀ ਵੀ ਆਉਂਦਾ ਜਾਂਦਾ ਸੀ।
ਅੱਛਾ। ਅੱਛਾ, ਮਤਲਬ ਉਹ
ਦੂਜੇ ਪਾਸੋਂ ਲੋਕ ਪਾਉਣ ਲੱਗ ਗਏ ਵੀ ਸਾਡੇ ਕੋਲ ਫੋਟੋਆਂ ਹੈ ਜੀ ਪ੍ਰਿੰਕਲ ਦੀਆਂ, ਵਾਈਫ ਦੀਆਂ, ਤੁਸੀਂ ਵੀ ਦੇਖੀਆਂ ਉਦੋਂ ਜਿਹੜੇ ਇਹ ਪਾਉਂਦੇ ਰਹੇ ਬਾਹਰੋਂ ਵੀ।
ਜਿਹੜੀ ਜੇ ਜੇ ਜੀ। ਹਾਂਜੀ।
ਫਿਰ ਉਹ ਜਿਹੜਾ ਉਹ ਮੁੰਡਾ ਸੀ ਬਾਹਰ, ਉਹਨੇ ਮੈਸੇਜ ਪਾਇਆ ਵੀ ਨਾਨੂ ਕੋਲ ਬਹੁਤ ਹੈ ਨਾ, ਮਤਲਬ ਬੜੀਆਂ ਗੱਲਾਂ, ਮੈਂ ਕੰਪਲੇਂਟ ਵੀ ਦਿੱਤੀ।
ਅੱਛਾ,
ਉਲਟਾ ਮੇਰੇ ਸਹੁਰੇ ਨੂੰ ਮੇਰੇ ਨਾਲ ਖੜ ਕੇ ਪਰਚਾ ਕਰਾਉਣਾ ਚਾਹੀਦਾ ਸੀ ਉਹਨਾਂ ਦੇ।
ਮਤਲਬ ਤੁਹਾਡੀ ਵਾਈਫ ਜਿਹੜੀ ਸੀ ਉਹਦਾ ਅਫੇਅਰ ਸੀਗਾ ਤੇ ਉਹ ਉਹਦੇ ਪਰਿਵਾਰ ਨੂੰ ਪਤਾ ਸੀ?
ਪਤਾ ਸੀ ਮੇਰੇ ਸਹੁਰੇ ਨੂੰ ਕੀ ਚਾਹੀਦਾ ਸੀ ਵੀ ਮੇਰੇ ਨਾਲ ਖੜ ਕੇ ਪਰਚਾ ਕਰਾਉਂਦਾ ਉਹਨਾਂ ਤੇ, ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਬੋਲ ਰਹੇ ਆ।
ਜੀ। ਹੂੰ।
ਉਹ ਮੂਰਖ ਇਨਸਾਨ ਨੇ ਜਿਹੜੀ ਮੈਂ ਕੰਪਲੇਂਟ ਆਪਣੀ ਵਾਈਫ ਵੱਲੋਂ ਦਵਾਈ ਹੋਈ ਸੀ ਉਹ ਵੀ ਵਾਪਸ ਕਰਾਤੀ।
ਅੱਛਾ।
ਜਿਹੜਾ ਜਾਨਲੇਵਾ ਹਮਲਾ ਭਾਜੀ ਦੋ ਸੌ ਪਰਸੈਂਟ ਉਹਨਾਂ ਦਾ ਹੀ ਰੋਲ ਹੈ। ਹੁਣ ਇਹ 'ਚ ਕੀ ਹੈ ਵੀ ਚਲੋ ਥੋੜ੍ਹੇ ਜਿਹੇ ਪੈਸੇ ਵਾਲੇ ਬੰਦੇ ਨੇ ਥੋੜ੍ਹੀ ਬਹੁਤ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਮੈਨੂੰ ਦੇ ਦਿਓ ਭਾਜੀ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਪਰ ਇਹ ਸਿਕਿਉਰਿਟੀ ਦੇ ਨਾਲ ਕਨੈਕਟ ਨੇ ਚਾਰ ਬੰਦੇ।
ਹਾਂ ਜੀ। ਇਹ ਇਹ ਵਾਕੀ ਟਾਕੀ ਰੱਖਣੇ ਪੈ ਗਏ ਸਿਕਿਉਰਿਟੀ ਲਈ? ਅੱਛਾ, ਇਹ ਬਾਹਰ ਤੁਹਾਨੂੰ ਗਾਰਡ ਦੱਸ ਦਿੰਦੇ ਨੇ?
ਨਹੀਂ ਨਹੀਂ, ਇਹ ਪੁਲਿਸ ਵਾਲੇ ਤਾਂ ਜਿਹੜੇ ਰੱਖੇ ਬੰਦੇ ਵੱਖਰੇ ਰੱਖੇ ਆ, ਉੱਦਾਂ ਚਾਰ ਬੰਦੇ ਪ੍ਰਾਈਵੇਟ ਗੇਟਾਂ ਤੇ ਰੱਖੇ ਹੋਏ ਆ, ਦੱਸ ਦਿੰਦੇ ਆ ਕੌਣ ਅੰਦਰ ਆਇਆ।
ਹੂੰ। ਪ੍ਰਾਈਵੇਟ।
ਜੇ ਤਾਂ ਤੁਸੀਂ ਐਂਟਰ ਕੀਤਾ ਉਹਨਾਂ ਨੇ ਦੱਸਤਾ ਵੀ ਆਹ ਗੱਡੀ ਗਈ ਆ ਅੰਦਰ।
ਅੱਛਾ, ਮਤਲਬ ਪੂਰੀ ਹੁਣ ਫੁੱਲ ਪ੍ਰੂਫ ਸਿਕਿਉਰਿਟੀ ਚੱਲ।
ਪੂਰਾ ਧਿਆਨ ਰੱਖੀਦਾ ਆਪਣਾ।
ਹਾਂ, ਕਿਉਂਕਿ ਨਾ ਜਿਵੇਂ ਤੁਹਾਡੇ ਤੇ ਹਮਲਾ ਹੋਇਆ, ਤੁਹਾਡੀ ਸਿਕਿਉਰਿਟੀ ਵਾਪਸ ਹੋਈ, ਹਮਲਾ ਹੋਇਆ, ਇਹ ਸਿੱਧੂ ਮੂਸੇਵਾਲੇ ਨਾਲ ਕਨੈਕਟ ਹੋ ਗਿਆ।
ਹਾਂਜੀ, ਆਹੋ ਹੋਇਆ ਤਾਂ ਭਾਜੀ ਸੇਮ ਸੀਨ ਆ, ਉਹਨੂੰ ਵੀ ਚਾਰ ਪੰਜ ਬੰਦੇ ਹੀ ਇੱਦਾਂ ਮਾਰਨ ਆਏ ਸੀ।
ਹੂੰ। ਮਤਲਬ ਉਹਦੀ ਵੀ ਸਿਕਿਉਰਿਟੀ ਵਾਪਸ ਹੋਈ?
ਹਾਂ, ਉਹਦੇ ਕੋਲ ਗੋਲੀਆਂ ਘੱਟ ਸੀ, ਨਹੀਂ ਤਾਂ ਘੱਟ ਉਹਨੇ ਵੀ ਨਹੀਂ ਕਰਨੀ ਸੀ।
ਜੀ।
ਮੇਰੇ ਕੋਲ ਗੋਲੀਆਂ ਉੱਦਣ ਪੂਰੀਆਂ ਸੀਗੀਆਂ, ਤਾਂ ਕਰਕੇ ਭੱਜ ਕੇ ਗੋਲੀਆਂ ਵੱਜੀਆਂ ਇਹਨਾਂ ਤੇ ਦੋ ਜਾਣਿਆਂ ਦੇ, ਤੁਹਾਨੂੰ ਪਤਾ ਹੋਣਾ ਦੋ ਜਾਣੇ ਹਸਪੀਟਲ ਦਾਖਲ ਹੈ।
ਹੂੰ। ਜੀ।
ਸੋ ਇਹ 'ਚ ਮੇਰੇ ਸਹੁਰੇ ਦਾ ਦੋ ਸੌ ਪਰਸੈਂਟ ਰੋਲ ਹੈ। ਜਿਹੜੀਆਂ ਕੰਪਲੇਂਟਾਂ ਵਾਪਸ ਹੋਈਆਂ ਉਹਨਾਂ ਦੇ ਵੀ ਮੈਂ ਪੇਪਰ ਉੱਥੇ ਲਾਇਆ ਵੀ ਇਹਨਾਂ ਨੇ ਇੰਨੀ ਇੰਨੀ ਤਰੀਕ ਨੂੰ ਮੈਂ ਕੰਪਲੇਂਟ ਦਵਾਈ, ਇਹਨਾਂ ਨੇ ਵਾਪਸ ਕਰਾਈ, ਕੀ ਇਹਦਾ ਰੋਲ ਸੀ ਕੀ ਨਹੀਂ ਸੀ ਉਹ ਸਾਰੀ।
ਹੂੰ।
ਦੇਖੋ ਮੈਂ ਤਾਂ ਹੁਣ ਜਿਹੜੀ ਰਿਟ ਫਾਈਲ ਕੀਤੀ ਹੈ, ਮੈਂ ਤਾਂ ਸੀ ਬੀ ਆਈ ਇਨਕੁਆਰੀ ਦੀ ਮੰਗ ਕਰਦਾ ਵੀ ਕਾਲ ਡਿਟੇਲ, ਕਾਲ ਲੋਕੇਸ਼ਨ ਸਾਰਾ ਕੁਝ ਨਿਕਲਣਾ ਚਾਹੀਦਾ।
ਹੂੰ। ਅੱਛਾ।
ਮੇਰੇ ਕੋਲ ਇੱਕ ਭਾਜੀ ਰਿਕਾਰਡਿੰਗ ਪਈ ਹੈ ਹੰਨੀ ਸੇਠੀ ਦੀ, ਉਹ 'ਚ ਕਹਿ ਰਿਹਾ ਮੈਨੂੰ ਤੇਰੇ ਸਹੁਰੇ ਨੇ ਬੁਲਾਇਆ ਸੀ, ਮੈਂ ਉੱਥੇ ਗਿਆ, ਉੱਥੇ ਨਾਨੂ ਬੈਠਾ ਸੀ, ਇਹ ਪਲੈਨਿੰਗਾਂ ਕਰਦੇ ਸੀ।
ਹਾਂ।
ਉਹ ਰਿਕਾਰਡਿੰਗ ਮੈਂ ਕੁਲਦੀਪ ਚਹਿਲ ਜੀ ਜਿਹੜੇ ਸੀ ਪੀ ਸਾਹਿਬ ਨੇ ਉਹਨਾਂ ਨੂੰ ਵੀ ਸੈਂਡ ਕੀਤੀ ਹੋਈ ਹੈ, ਉਹਨਾਂ ਨੇ ਵੀ ਸੁਣੀ ਹੈ।
ਹਾਂ, ਹੁਣ ਚਲੋ ਇਹ ਵੀ ਇਹ ਇਹ ਵੀ ਕਲੀਅਰ ਹੋ ਗਿਆ ਰਿਸ਼ਵ ਬੈਨੀਪਾਲ ਕਿਉਂ ਤੁਹਾਡੇ ਤੇ ਹਮਲਾ ਕੀਤਾ, ਤੁਹਾਡੇ ਸਹੁਰਿਆਂ ਨੇ ਮਿਲਾ ਕੇ ਤੁਸੀਂ ਜੋ ਐਲੀਗੇਸ਼ਨ ਲਾਏ ਆ, ਪੁਲਿਸ ਨੇ ਵੀ ਉਹ ਐਫ I R 'ਚ ਲਿਖਿਆ।
ਹਾਂ ਬਿਲਕੁਲ ਬਿਲਕੁਲ।
ਹੁਣ ਹਨੀ ਸੇਠੀ ਕਿੱਥੋਂ ਆ ਗਿਆ ਵਿੱਚ?
ਹਨੀ ਸੇਠੀ ਭਾਜੀ ਉਹਨਾਂ ਦੀ ਫੈ- ਹਨੀ ਸੇਠੀ ਨੇ ਤਾਂ ਮੈਨੂੰ ਦੱਸਿਆ ਵੀ ਰਿਸ਼ਵ ਬੈਨੀਪਾਲ ਉੱਥੇ ਬੈਠਾ ਹੋਇਆ ਸੀ।
ਅੱਛਾ, ਉਹ ਤੁਹਾਡਾ ਦੋਸਤ ਸੀਗਾ ਹਨੀ ਸੇਠੀ ਪਹਿਲੇ?
ਇਹ ਭਾਜੀ ਸਮਝੇ ਨਹੀਂ, ਦੁਸ਼ਮਣ ਦਾ ਜਿਹੜਾ ਹੁੰਦਾ ਨਾ ਆਪਣਾ ਦੁਸ਼ਮਣ ਨੂੰ ਦੋਸਤ ਮੰਨ ਲੈਂਦੇ ਨੇ।
ਹਾਂ।
ਇਹ ਸਾਰੇ ਉੱਥੇ ਇਕੱਠੇ ਹੋਏ ਸੀ।
ਅੱਛਾ।
ਮੈਂ ਆਪਣੀ ਵਾਈਫ ਨੂੰ ਪੁੱਛਿਆ ਵੀ, ਮੈਂ ਕਿਹਾ ਹੰਨੀ ਸੇਠੀ ਤੁਹਾਡੇ ਘਰੇ ਕਿਉਂ ਆਇਆ?
ਹਾਂ।
ਹੰਨੀ ਸੇਠੀ ਨੂੰ ਵੀ ਪੁੱਛਿਆ। ਮੇਰੀ ਵਾਈਫ ਕਹਿੰਦੀ ਹੰਨੀ ਸੇਠੀ ਦਾ ਫੋਨ ਆਇਆ ਸੀ ਵੀ ਮੇਰੇ ਭਈਆ ਨੂੰ ਵੀ ਮੈਂ ਗੱਲ ਕਲੀਅਰ ਕਰਨੀ ਹੈ। ਹੰਨੀ ਸੇਠੀ ਕਹਿੰਦਾ ਵੀ ਮੈਨੂੰ ਪ੍ਰਿੰਕਲ ਤੇਰੇ ਸਹੁਰਿਆਂ ਨੇ ਬੁਲਾਇਆ ਸੀ। ਹੁਣ ਉਹਨਾਂ ਦੇ ਮਨ 'ਚ ਕੀ ਕੀ ਪਤਾ ਲਵ ਮੈਰਿਜ ਦੀ ਕਿਹੜ ਰੱਖਦੇ ਹੋਣ ਭਾਜੀ ਮਨ ਦੇ ਵਿੱਚ, ਮੈਨੂੰ ਤਾਂ ਪਤਾ ਨਹੀਂ।
ਠੀਕ ਹੈ। ਹਾਂ।
ਪਹਿਲੇ ਤਾਂ ਉਹਨਾਂ ਦੀ ਕੁੜੀ ਆਪ ਹੀ ਉਹਨਾਂ ਨੂੰ ਗਾਲਾਂ ਕੱਢੀ ਜਾਂਦੀ ਸੀਗੀ ਵੀ ਇਹ ਮੈਨੂੰ ਰੋਕਦੀ ਸੀ ਵੀ ਤੂੰ ਇਹਨਾਂ ਨਾਲ ਵਰਤਣਾ ਘੱਟ ਕਰ, ਵੀ ਇਹ ਆਪਣੇ ਤੋਂ ਸਹੀ ਨਹੀਂ ਚੱਲਦੇ ਪਏ।
ਅੱਛਾ। ਕੀ ਕੀ ਦੱਸੀ ਤੁਹਾਨੂੰ ਹਨੀ ਸੇਠੀ ਨੇ ਗੱਲ?
ਹਨੀ ਸੇਠੀ ਨੇ ਇਹੀ ਦੱਸਿਆ ਵੀ ਉੱਥੇ ਰਿਸ਼ਵ ਬੈਣੀਪਾਲ ਬੈਠਾ ਸੀ ਤੇ ਪਲੈਨਿੰਗ ਕਰਦੇ ਪਏ ਸੀ ਵੀ ਇੱਕ ਤਾਂ ਪ੍ਰਿੰਕਲ ਤੇ ਕੰਪਲੇਂਟਾਂ ਦੇਈਏ, ਇਹਨੂੰ ਉਲਝਾਈਏ, ਤੇ ਦੂਜਾ ਮਾਰ ਕਟਾਈ ਦੀ ਪਲੈਨਿੰਗ ਕਰਦੇ ਸੀ।
ਅੱਛਾ। ਹੂੰ। ਅੱਛਾ।
ਉਸ ਤੋਂ ਮੈਨੂੰ ਹਫ਼ਤੇ ਬਾਅਦ ਜਿਹੜਾ ਗੈਂਗਸਟਰ ਹੈ ਸ਼ੁਭਮ, ਤੁਸੀਂ ਜਾਣਦੇ ਹੋਵੋਗੇ ਸ਼ੁਭਮ ਨਿੱਕੀ, ਹਾਂ ਸ਼ੁਭਮ ਮੋਟਾ ਜਿਹਨੂੰ, ਹਾਂ ਸ਼ੁਭਮ ਮੋਟੇ ਦਾ ਫੋਨ ਆਇਆ, ਕਹਿੰਦਾ ਭਾਈ ਤੁਸੀਂ ਘੁੰਮਣ ਚੱਲ ਜਾਓ ਕਿਤੇ।
ਹਾਂ। ਸ਼ੁਭਮ ਮੋਟਾ ਜੀ।
ਮੈਂ ਕਾਹਦੇ ਵਾਸਤੇ? ਕਹਿੰਦਾ ਨਾਨੂ ਤਿੰਨ ਵੈਪਨ ਲੈ ਕੇ ਆਇਆ, ਤੁਹਾਡੇ ਤੇ ਹਮਲਾ ਕਰੇਗਾ।
ਹੂੰ। ਅੱਛਾ।
ਤੇ ਨਾਲ ਮੈਨੂੰ ਵੀ ਕਹਿੰਦਾ, ਕਹਿੰਦਾ ਸਾਡੇ ਐਂਟੀਆਂ ਨਾਲ ਰਲਿਆ, ਮੈਂ ਤਾਂ ਬੁਲਾਉਂਦਾ ਨਹੀਂ, ਮੈਂ ਤਾਂ ਇੱਦਾਂ ਇੱਦਾਂ। ਮੈਂ ਕਿਹਾ ਹੁਣ ਨਾਨੂ ਵੈਪਨ ਲਿਆ ਤੇ ਮੈਂ ਘੁੰਮਣ 'ਚ, ਮੈਂ ਪੰਜਾਬੀ ਦੇ ਵਿੱਚ ਇੱਕ ਉਹ ਬਣਾ ਕੇ ਨੋਟ ਸੀ ਪੀ ਸਾਹਿਬ ਨੂੰ ਪਾਇਆ ਵੀ ਨਾਨੂ ਤਿੰਨ ਵੈਪਨ ਲੈ ਕੇ ਆਇਆ, ਮੇਰੇ 'ਤੇ ਹਮਲਾ ਕਰੂਗਾ, ਮੇਰੀ ਸਿਕਿਉਰਿਟੀ ਤੁਸੀਂ ਹਫ਼ਤਾ ਪਹਿਲੇ ਵਿਡਰੋ ਕੀਤੀ ਹੈ, ਵੀ ਮੈਨੂੰ ਉਹ ਸਿਕਿਉਰਿਟੀ ਵਾਪਸ ਦਿਓ, ਮੇਰਾ ਨੁਕਸਾਨ ਹੋ ਜਾਊਗਾ।
ਹੂੰ। ਹੂੰ। ਉਹ ਨਜਾਇਜ਼ ਵੈਪਨ ਸੀ ਸਾਰੇ।
ਇੱਦਾਂ ਹੀ ਮੈਸੇਜ ਸੀ ਪੀ ਸਾਹਿਬ ਦੇ ਫੋਨ 'ਤੇ ਮੇਰੇ ਪਏ ਹੋਏ ਨੇ।
ਤੁਹਾਡੇ ਕੋਲ ਪਹਿਲੇ ਕਿੰਨੇ ਗਨਮੈਨ ਸੀ?
ਪਹਿਲੇ ਮੇਰੇ ਕੋਲ ਦੋ ਸੀ, ਚਾਰ ਸਾਢੇ ਚਾਰ ਸਾਲ ਰਹੇ ਆ।
ਅੱਛਾ, ਫਿਰ ਵਿਡਰਾਅ ਹੋ ਗਏ ਸੀ?
ਤੇ ਇਹ ਨਹੀਂ ਵੀ ਬੰਦੇ ਕੋਈ ਸੀਗੇ, ਉਹ ਬੰਦੇ ਇੰਨੇ ਧਾਕੜ ਬੰਦੇ ਸੀਗੇ ਵੀ ਉਹਨਾਂ ਦੇ ਹੁੰਦਿਆਂ ਬਾਕੀ ਉਹ ਵੀ ਡਰੋ ਕਰਦੇ ਸੀਗੇ।
ਫਿਰ ਉਹ ਵਿਡਰਾਅ ਹੋ ਗਏ ਸੀਗੇ? ਅੱਛਾ, ਤੇ ਜਿਹਦਾ ਤੁਸੀਂ ਪੁਲਿਸ ਨੂੰ ਇਤਲਾਹ ਕਰਤੀ ਸੀ?
ਬਿਲਕੁਲ ਕਰਤੀ ਸੀਗੀ ਭਾਜੀ।
ਇਹ ਵੀ ਕਰਤੀ ਸੀ ਵੀ ਰਿਸ਼ਵ ਬੈਨੀਪਾਲ ਜਿਹੜਾ ਹੈ ਸਾਡੇ ਤੇ ਹਮਲਾ ਕਰਾਉਣਾ ਸੀ,
ਮੈਂ ਸਾਰਾ ਨਾਲ ਨਾਲ ਮੈਸੇਜ ਪਾ ਕੇ ਸੀਪੀ ਸਾਹਿਬ ਨੂੰ ਦੱਸ ਰਿਹਾ ਸੀ।
ਪਰ ਉੱਤੇ ਕਦੀ ਕੋਈ ਕਾਰਵਾਈ ਨਹੀਂ ਹੋਈ?
ਨਹੀਂ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਨੇ ਕਦੀ ਮੈਨੂੰ ਬੁਲਾ ਕੇ ਪੁੱਛਿਆ ਵੀ ਨਹੀਂ ਵੀ ਭਾਈ ਤੂੰ ਕਹਿਣਾ ਕੀ ਚਾਹੁੰਦਾ ਜਾਂ ਕੋਈ ਗੱਲਬਾਤ ਹੈ ਨਾ, ਇਹਨਾਂ ਨੇ ਸੀਰੀਅਸ ਹੀ ਨਹੀਂ ਲਈ ਗੱਲ।
ਹੂੰ। ਠੀਕ ਹੈ। ਅੱਛਾ।
ਡੀਸੀਪੀ ਸਾਹਿਬ ਨੂੰ ਵੀ ਪਾ ਰਿਹਾ ਸੀ ਮੈਂ, ਸੀਪੀ ਸਾਹਿਬ ਨੂੰ ਵੀ, ਦੋਨਾਂ ਨੂੰ ਮੈਸੇਜ ਇਕੱਠੇ ਪਾਉਂਦਾ ਸੀ ਮੈਂ ਫੋਰਵਰਡ ਕਰਕੇ।
ਠੀਕ ਹੈ।
ਮੈਂ ਆਪਣੇ ਵੱਲੋਂ ਕੋਈ ਢਿੱਲ ਨਹੀਂ ਛੱਡੀ।
ਲੇਕਿਨ ਹੂੰ।
ਮੇਰੀ ਆ ਦੇਖੋ ਤੁਸੀਂ ਕੰਪਲੇਂਟ ਦਸ ਦਸ ਨੂੰ ਮੇਰੇ ਤੇ ਗੋਲੀ ਚੱਲਦੀ, ਅੱਠ ਗਿਆਰਾਂ ਨੂੰ, ਇਹਦੇ ਵਿੱਚ ਉੱਪਰ ਲਿਖਿਆ ਹੋਇਆ ਰਿਸ਼ਵ ਬੈਣੀਪਾਲ ਮੇਰੇ ਤੇ ਹਮਲਾ।
ਹੂੰ।
ਮੈਂ ਮਹੀਨਾ ਪਹਿਲੇ ਦੱਸਤਾ ਵੀ ਭਾਜੀ ਆਹ ਕੰਪਲੇਂਟ ਨੂੰ ਯੂ I D number ਲੱਗਿਆ ਹੋਇਆ, ਮੈਂ ਹਾਈ ਕੋਰਟ 'ਚ ਰਿਟ ਪਾਈ ਹੈ, ਮੈਂ ਜਵਾਬ ਮੰਗੂੰਗਾ।
ਤੁਸੀਂ ਬਾਈ ਨੇਮ ਦੱਸਤਾ ਸੀ, ਲੇਕਿਨ ਜਿੱਥੇ ਤੁਸੀਂ ਕੰਪਲੇਂਟ ਦਿੱਤੀ ਉਹਨਾਂ ਨੇ?
ਇੱਥੇ ਇਹ ਵੀ ਲਿਖਿਆ ਵੀ ਹੰਨੀ ਸੇਠੀ ਨੇ ਹੀ ਮੈਨੂੰ ਦੱਸਿਆ ਕਿ ਉੱਥੇ ਬੈਠ ਕੇ ਮੀਟਿੰਗ ਹੋਈ।
ਹਾਂ।
ਭਾਜੀ ਇਹਨਾਂ ਨੂੰ ਲੋਕੇਸ਼ਨ ਕਢਾਣੀ ਚਾਹੀਦੀ। ਮੈਂ ਦਸ ਦਸ ਨੂੰ ਕੰਪਲੇਂਟ ਦਿੱਤੀ ਹੈ ਤੇ ਇਹ ਪੰਜ ਦਸ ਤੋਂ ਲੈ ਕੇ ਦਸ ਦਸ ਦੀ ਵਿੱਚ ਰਿਸ਼ਵ ਬੈਣੀਪਾਲ ਦੀ, ਹੰਨੀ ਸੇਠੀ ਦੀ, ਮੇਰੇ ਸਹੁਰੇ ਦੀ, ਸਭ ਦੀ ਰਿਕਾਰਡਿੰਗ ਕਢਾ ਲੈਣ, ਇਹਨਾਂ ਨੂੰ ਕਲੀਅਰ ਹੋ ਜਾਂਦਾ।
ਹੂੰ।
ਭਾਜੀ ਲੋਕੇਸ਼ਨ ਕਢਾ ਲੈਣ, ਲੋਕੇਸ਼ਨ ਤੋਂ ਕਲੀਅਰ ਹੋ ਜਾਣਾ ਵੀ ਇੱਕ ਜਗ੍ਹਾ ਤੇ ਇਕੱਠੇ ਹੋਏ ਆ ਕਿ ਨਹੀਂ ਹੋਏ ਆ।
ਅੱਛਾ। ਹੂੰ।
ਹੁਣ ਇਹ ਕੰਮ ਸੀਬੀਆਈ ਵੀ ਤਾਂ ਕਰੂਗੀ ਜਾਂ ਕੋਈ।
ਨਹੀਂ, ਹੁਣ ਚਲੋ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ, ਬੰਦੇ ਵੀ ਅਰੈਸਟ ਕਰ ਲਏ।
ਵਿੱਚੋਂ ਕੱਢ ਵੀ ਦਿੱਤੇ ਨਾ ਫਿਰ, ਇੱਕ ਦੋ ਬੰਦੇ ਕੱਢ ਵੀ ਦਿੱਤੇ, ਜ਼ਿਆਦਾ ਕੱਢਤੇ ਮੇਰੇ ਹਿਸਾਬ ਨਾਲ ਪੁਲਿਸ ਨੇ।
ਅੱਛਾ।
ਮੇਰਾ ਸਹੁਰਾ ਵੀ ਕੱਢਤਾ, ਹੰਨੀ ਵੀ ਕੱਢਤਾ।
ਅੱਛਾ, ਤੇ ਤੁਹਾਨੂੰ ਪੁਲਿਸ
ਮੈਨੂੰ ਕੋਈ ਨਾ ਮੇਰੇ ਬਿਆਨ ਲਏ, ਨਾ ਕੁਝ ਪੁੱਛਿਆ, ਦੋ ਅੱਖਰਾਂ 'ਚ ਕੱਢਤਾ।
ਹੂੰ
ਕੋਈ ਨਹੀਂ, ਉਹਦਾ ਪ੍ਰੋਸੈਸ ਹੈ, ਸੈਕਸ਼ਨ ਇਕਾਨਵੇਂ ਦੀ ਅਸੀਂ ਕੰਪਲੇਂਟ ਮੂਵ ਕੀਤੀ ਹੈ।
ਮਤਲਬ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੈਟੀਸਫਾਈ ਨਹੀਂ?
ਨਹੀਂ ਭਾਜੀ, ਬਿਲਕੁਲ ਨਹੀਂ ਹੈਗਾ।
ਅੱਛਾ, ਮਤਲਬ ਤੁਹਾਡੇ ਬਿਨਾਂ ਬਿਆਨ ਲਿੱਤੇ ਇਨਕੁਆਇਰੀ 'ਚੋਂ ਬੰਦੇ।
ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਤੂੰ ਮੇਰੀਆਂ ਇੱਧਰੋਂ ਉੱਧਰੋਂ ਵੀਡੀਓ ਨਾ ਨਾ ਆਉਂਦੀਆਂ ਤੇ ਮੇਰਾ ਹੋਰ ਨੁਕਸਾਨ। ਮੇਰੀ ਤਾਂ ਡੀਵੀਆਰ ਲਾ ਕੇ ਲੈ ਗਏ ਪੁਲਿਸ ਵਾਲੇ, ਕਹਿੰਦੇ ਇਹ 'ਚ ਹਾਰਡ ਡਿਸਕ ਹੈ ਨਹੀਂ।
ਜੀ। ਨਹੀਂ, ਉਹ ਤਾਂ ਸੀਸੀਟੀਵੀ ਜਿਹੜੀ ਅਸੀਂ ਦੇਖੀ ਹੈ ਤੇ ਉਹਦੇ ਵਿੱਚ ਤਾਂ ਹਾਂ।
ਹਾਂ, ਇੱਕ ਬੰਦਾ ਆਪਣੀ ਦੁਕਾਨ ਤੇ ਬੈਠਾ ਟੈਟੂ ਬਣਾ ਰਿਹਾ ਬੇਧਿਆਨੇ, ਉੱਤੇ ਆ ਕੇ ਕੋਈ ਫਾਇਰਿੰਗ ਕਰਦਾ।
ਹੂੰ
ਸਮਾਂ ਮੇਰੇ ਦਾ ਡੀਵੀਆਰ ਲਾ ਕੇ ਲੈ ਗਏ, ਤਾਂ ਮੈਂ ਨਾ ਫੋਨ ਦੇ ਵਿੱਚ ਰਿਕਾਰਡਿੰਗ ਹੁੰਦੀ ਸੀ, ਜਿਹੜਾ ਸਾਡਾ ਦੁਕਾਨ ਦਾ ਫੋਨ ਸੀ ਨਾ, ਉਹਦੇ ਵਿੱਚ ਕੈਮਰਾ ਦੀ ਰਿਕਾਰਡਿੰਗ ਹੁੰਦੀ ਸੀ, ਉੱਥੋਂ ਸੀਸੀਟੀਵੀ ਕੱਢੀ, ਆਂਢ ਗੁਆਂਢ ਚੋਂ ਕੱਢੀ, ਸਾਰੇ ਉੱਧਰੋਂ ਲਏ ਕੈਮਰਿਆਂ ਦੇ ਵਿੱਚੋਂ ਫੁਟੇਜ, ਵੀ ਅਸਲ ਸੱਚਾਈ ਤਾਂ ਦੁਨੀਆ ਦੇ ਸਾਹਮਣੇ ਆਵੇ ਵੀ ਹੋਇਆ ਕੀ ਹੈ।
ਹੂੰ
ਨਹੀਂ ਤਾਂ ਆਪਾਂ ਨੂੰ ਤਾਂ ਹੋਰ ਹੀ ਪਾਸੇ ਉਲਝਾ ਲੈਣਾ ਸੀ। ਮੈਂ ਤਾਂ ਭਾਜੀ ਬੈਠਾ ਅੱਜ
ਕਿੰਨੇ ਦਿਨ ਹਸਪਤਾਲ ਲਾ ਕੇ ਆਏ ਹੋ ਤੁਸੀਂ?
ਹੱਸ ਤਾਂ ਰਿਹਾ ਮੈਂ ਪੰਦਰਾਂ ਕੁ ਦਿਨ ਭਾਜੀ।
ਅੱਛਾ, ਤੇ ਹੁਣ ਕੀ ਕਹਿੰਦੇ ਡਾਕਟਰ ਅੱਗੇ?
ਇੱਕ ਆਪਰੇਸ਼ਨ ਗੋਲੀਆਂ ਨਹੀਂ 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 ਗੋਲੀਆਂ ਮੇਰੇ ਹੈਗੀਆਂ ਟੋਟਲ ਸੱਤ ਸੀ, ਤਿੰਨ ਕੱਢੀਆਂ।
ਗੋਲੀਆਂ ਅਜੇ ਵੀ ਤੁਹਾਡੇ ਦੋ ਨੇ ਸਰੀਰ 'ਚ? ਅੱਛਾ।
ਮੇਰੇ ਚਾਰ ਗੋਲੀਆਂ ਹੈਗੀਆਂ, ਇਹ ਦੋ ਲੱਤਾਂ 'ਚ ਹੈ, ਇੱਕ ਮੇਰੇ ਇੱਥੇ ਪਈ ਏ, ਇੱਕ ਮੇਰੀ ਪਿੱਠ 'ਚ ਚਾਰ ਗੋਲੀਆਂ।
ਹੂੰ ਅੱਛਾ।
ਅੱਥੀ ਵਾਲੀ ਤੇ ਪਿੱਠ ਵਾਲੀ ਉਹ ਮੇਰੀ ਕੱਢ ਦੇਣੀ ਉਹਨਾਂ ਨੇ ਅਗਲੇ ਮਹੀਨੇ। ਉਹ ਤਾਂ ਕਹਿੰਦੇ ਭਾਵੇਂ ਅੱਜ ਕਢਾ ਲਓ, ਮੈਨੂੰ ਲੇਟਣ 'ਚ ਦਿੱਕਤ ਆ, ਮੈਂ ਤਾਂ ਨਹੀਂ ਕਢਾ ਰਿਹਾ।
ਠੀਕ ਹੈ। ਅੱਛਾ।
ਲੱਤਾਂ ਵਾਲੀਆਂ ਨਹੀਂ ਨਿਕਲਣੀਆਂ ਭਾਜੀ, ਉਹ ਵਿੱਚ ਹੀ ਰਹਿਣਗੀਆਂ।
ਠੀਕ ਹੈ।
ਉਹਦਾ ਡਾਕਟਰ ਕਹਿੰਦੇ ਆ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ, ਵੀ ਉਹ ਅਸੀਂ ਜੇ ਕੱਢਾਂਗੇ ਤਾਂ ਲੱਤ 'ਚ ਫ੍ਰੈਕਚਰ ਹੋਣ ਦਾ ਡਰ ਹੈ। ਉੱਦਾਂ ਮੈਂ ਤੁਰਦਾ ਫਿਰਦਾ ਠੀਕ ਆ, ਤਾਂ ਨਹੀਂ ਉਹ ਕੱਢ ਰਹੇ।
ਤੁਹਾਡੇ ਇੰਨਾ ਤੁਹਾਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ, ਇੰਨੀਆਂ ਗੋਲੀਆਂ ਲੱਗੀਆਂ ਨੇ, ਪਤਾ ਨਹੀਂ ਸ਼ਾਇਦ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਬਚੇ ਹੋ।
ਸਹੀ ਹੈ
ਲੋਕ ਥੱਲੇ ਤੇ ਇਹ ਵੀ ਕਹਿੰਦੇ ਕਹਿੰਦੇ ਪ੍ਰਿੰਕਲ ਪੰਗੇ ਇੰਨੇ ਲੈਂਦਾ, ਬੋਲਦਾ ਇੰਨਾ, ਤਾਂ ਇਹ ਕੁਛ ਹੋਇਆ।
ਭਾਜੀ, ਗੱਲ ਪਤਾ ਕੀ ਹੈ, ਸੱਚ ਬੋਲਣਾ ਕੋਈ ਗੁਨਾਹ ਤਾਂ ਹੈ ਨਹੀਂ। ਹੁਣ ਸਿੱਧੂ ਸਿੱਧੂ ਕੀ ਬੋਲਦਾ ਸੀ ਦੱਸੋ?
ਹੂੰ ਜੀ।
ਜਿਹੜੇ ਲੋਕਾਂ ਨੂੰ ਅਸੀਂ ਚੁੱਭਦੇ ਆ ਨਾ।
ਹੂੰ
ਹੁਣ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਤਾਂ ਮਾਰਨ ਆਏ ਸੀ ਉਹ ਨਾਲ ਚਾਰ ਪਿਆਦੇ, ਉਹ ਤਾਂ ਕਹਿੰਦੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਸ਼ੂਟਰ ਸੀਗੇ।
ਹੂੰ ਜੀ।
ਹੁਣ ਉਹਨਾਂ ਦੇ ਜਦੋਂ ਜੁੱਤੀਆਂ ਪੈਂਦੀਆਂ, ਉਹ ਤਾਂ ਕਹਿੰਦੇ ਅਸੀਂ ਪੈਸੇ ਲੈ ਕੇ ਆਏ ਆ। ਮੇਨ ਤਾਂ ਰਿਸ਼ਵ ਬੈਨੀਪਾਲ ਸੀ, ਤਾਂ ਪੁਲਿਸ ਇਨਵੈਸਟੀਗੇਸ਼ਨ ਕਰੇ ਨਾ ਵੀ ਉਹਨੂੰ ਮੇਰੇ ਸਹੁਰੇ ਨੇ ਕਿੰਨੇ ਪੈਸੇ ਦਿੱਤੇ ਆ।
ਹੂੰ ਕੀ ਮਜਬੂਰੀ ਕੀ ਲੱਗਦੀ ਪੁਲਿਸ ਦੀ ਜਿਹੜਾ ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢਤਾ?
ਇਹ ਤਾਂ ਉੱਥੋਂ ਗੱਲ ਕਲੀਅਰ ਹੋਏਗੀ। ਪਤਾ ਨਹੀਂ ਭਾਜੀ, ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਕੋਈ ਨਾ ਕੋਈ ਗੱਲ ਤਾਂ ਹੈਗੀ, ਇੱਕੋ ਬੰਦੇ ਇੱਕੋ ਦਮ ਕੱਢ ਦੇਣੇ। ਕੋਈ ਮਾੜੀ ਮੋਟੀ ਇਨਵੈਸਟੀਗੇਟ।
ਹਾਂ, ਤੁਹਾਨੂੰ ਕਦੀ ਬੁਲਾਇਆ ਨਹੀਂ ਬਿਆਨ ਵਾਸਤੇ?
ਸੰਨੀ ਸੇਠੀ ਤਾਂ ਐਡੀ ਤਕੜੀ ਬੱਕਰੀ ਹੈ, ਜੇ ਦੋ ਚਪੇੜਾਂ ਸੀਏ ਸਟਾਫ 'ਚ ਮਾਰੀਆਂ ਉਹਨਾਂ ਨੇ, ਵੈਸੇ ਹੀ ਦੱਸ ਦੇਣਾ ਸਾਰਾ ਕੁਝ ਸੱਚ।
ਬੁਲਾਇਆ ਨਹੀਂ? ਅੱਛਾ, ਨਹੀਂ ਪੁੱਛਿਆ।
ਇਹਨਾਂ ਨੇ ਕੁਝ ਪੁੱਛਿਆ ਹੀ ਨਹੀਂ ਉਹਨੂੰ,
ਤੁਹਾਨੂੰ ਵੀ ਕਿਸੇ ਨੇ ਬਿਆਨ ਵਾਸਤੇ ਨਹੀਂ ਬੁਲਾਇਆ?
ਬੁਲਾਇਆ ਹੀ ਨਹੀਂ, ਮੈਨੂੰ ਵੀ ਨਹੀਂ ਪੁੱਛਿਆ ਭਾਜੀ ਕੋਈ ਬਿਆਨ, ਕੱਖ ਨਹੀਂ ਪੁ- ਬਿਲਕੁਲ, ਮੈਨੂੰ ਕੋਈ ਗੱਲ ਹੀ ਨਹੀਂ ਪੁੱਛੀ ਵੀ ਹਾਂ ਤੂੰ ਕੋਈ ਸਟੇਟਮੈਂਟ ਦੇਣਾ ਚਾਹੁੰਦਾ।
ਐਫ I R ਤੋਂ ਬਾਅਦ ਜਿਹੜੇ ਉਹ ਤਿੰਨ ਬੰਦੇ ਸੀ ਉਹ ਅਰੈਸਟ ਕਰ ਲਏ?
ਹੋਰ ਤਾਂ ਹੋਰ, ਇੱਕ ਮੇਰੇ ਨਾਲ ਮੈਡਮ ਤੇ ਗੋਲੀ ਲੱਗੀ, ਉਹਦੀ ਵਿਚਾਰੀ ਦੀ ਕਿਡਨੀ ਰਿਮੂਵ ਹੋ ਗਈ।
ਜੀ।
ਠੀਕ ਹੈ, ਪ੍ਰਿੰਕਲ ਦਾ ਪੰਗੇ ਲੈਂਦਾ ਸੀ, ਉਹਨੇ ਕਿਹੜੇ ਪੰਗੇ ਲੈ ਲਏ ਮੈਨੂੰ ਦੱਸੋ ਜੀ।
ਉਹਨਾਂ ਤੇ ਵੀ ਗੋਲੀਆਂ ਚਲਾਈਆਂ ਉਹਨਾਂ ਨੇ, ਅਸੀਂ ਦੇਖਿਆ।
ਹੁਣ ਉਹਦੀ ਕਿਡਨੀ ਰਿਮੂਵ ਹੋ ਗਈ, ਮੈਨੂੰ ਦੱਸੋ।
ਹਾਂ। ਹਾਂ।
ਠੀਕ ਹੈ, ਉਹਨੇ ਉਹ ਤਾਂ ਹੰਨੀ ਸੇਠੀ ਦੇ ਸਿੱਧਾ ਉਹਨੇ ਪਰਚਾ ਦਰਜ ਕਰਾਇਆ ਸੀ ਜਦੋਂ ਹੰਨੀ ਸੇਠੀ ਉਹਦੇ ਬਾਰੇ ਮਾੜਾ ਬੋਲਦਾ ਸੀ।
ਜੀ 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 ਜੀ। ਹੂੰ
ਉਹਦੇ ਦਾ ਬਿਆਨ ਲੈ ਲੈਂਦੇ ਆ ਕੇ, ਤਕਦੀਮੇ ਬਿਆਨ ਉਹਦੇ ਵੀ ਤਾਂ ਲੈਣੇ ਪੈਂਦੇ ਸੀ।
ਜੀ।
ਅਗਲੀ ਦੱਸਦੀ। ਹੁਣ ਇੱਥੋਂ ਤਾਂ ਗੱਲ ਕਲੀਅਰ ਹੁੰਦੀ ਹੈ ਨਾ ਵੀ ਕੁੜੀ ਦੇ ਗੋਲੀਆਂ ਨਾ ਰਿਸ਼ਵ ਬੈਣੀਪਾਲ ਨੇ ਉਹਦੇ ਗੋਲੀਆਂ ਕਿਉਂ ਮਾਰੀਆਂ?
ਹਾਂ,
ਕਿਉਂਕਿ ਜਿੰਨੇ ਭੇਜਿਆ ਸੀ ਉਹਨੇ ਕਹਿ ਕੇ ਭੇਜਿਆ ਸੀ ਵੀ ਦੋਨਾਂ ਦੇ ਮਾਰ ਕੇ ਆਈ।
ਵੀ ਦੋਨੋਂ। ਅੱਛਾ, ਉਹਨਾਂ ਨੇ ਮਤਲਬ ਪੂਰੀ ਰੈਕੀ ਕੀਤੀ
ਗੱਲ ਪੂਰੀ ਰੈਕੀ ਕੀਤੀ ਪੂਰੀ, ਇਹ ਸਮਝਣ ਵਾਲੀ ਗੱਲ ਆ, ਠੀਕ ਹੈ ਨਾ?
ਜੀ।
ਕੁੜੀ ਦੇ ਵੀ ਨਹੀਂ ਬਿਆਨ ਹੱਲੇ ਤੱਕ ਲਏ, ਹੱਲੇ ਤੱਕ ਨਹੀਂ ਲਏ, ਸਟਿਲ ਅੱਜ ਤੱਕ ਪੁੱਛਿਆ ਵੀ ਨਹੀਂ ਕਿਸੇ ਨੇ ਉਹਨੂੰ।
ਜੀ। ਉਹਨਾਂ ਦੀ ਕੰਡੀਸ਼ਨ ਠੀਕ ਹੈ ਹੁਣ?
ਠੀਕ ਹੈ, ਮੈਂ ਆਪਦੇ ਘਰੇ ਰੱਖਿਆ, ਉਹਦੀ ਸਿਕਿਉਰਿਟੀ ਦਾ ਪ੍ਰਬੰਧ ਵੀ ਨਹੀਂ ਕੀਤਾ। ਉਹ ਉੱਧਰ ਰਹਿੰਦੀ ਐਸ ਬੀ ਐਸ ਨਗਰ, ਉਹਨੂੰ ਕਿੱਦਾਂ ਭੇਜਦੀ ਹੈ ਮੈਨੂੰ ਦੱਸੋ?
ਠੀਕ ਹੈ। ਤੁਹਾਨੂੰ ਹੁਣ ਕੋਈ ਸਿਕਿਉਰਿਟੀ ਦਿੱਤੀ ਗਈ ਪੁਲਿਸ ਨੇ?
ਮੈਨੂੰ ਤਾਂ ਦਿੱਤੇ ਹੋਏ ਆ ਗਨਮੈਨ, ਪਹਿਲੇ ਜ਼ਿਆਦਾ ਸੀ, ਹੁਣ ਥੋੜੇ ਘਟਾਤੇ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ
ਪਰ ਉਹ ਅਗਲੀ ਦੀ ਸਿਕਿਉਰਿਟੀ ਦਾ ਤਾਂ ਪ੍ਰਬੰਧ ਹੋਵੇ ਨਾ। ਉਹ ਉਹ ਉਹਨੂੰ ਮੰਨ ਲਓ ਤੁਸੀਂ, ਅਸੀਂ ਹੁਣ ਉਹ ਮਾੜਾ ਮੋਟਾ ਸਟੇਬਲ ਹੋਈ, ਉਹਨੂੰ ਉਹਦੇ ਘਰ ਵੀ ਤਾਂ ਭੇਜਣਾ।
ਜੀ।
ਉੱਥੇ ਕੀ ਪ੍ਰਬੰਧ ਆ ਦੱਸੋ? ਕੀ ਯਕੀਨ ਹੈ ਵੀ ਉੱਥੇ ਉਹ ਸੇਫ ਰਹੂ?
ਤੇ ਤੁਸੀਂ ਕਿਹਾ ਨਹੀਂ ਕਦੀ ਕਮਿਸ਼ਨਰ ਸਾਹਿਬ?
ਭਾਜੀ ਕਹਿ ਕੇ ਆਏ ਡੈਡੀ ਦੋ ਵਾਰੀ।
ਅੱਛਾ, ਵੀ ਸਿਕਿਉਰਿਟੀ ਦੀ ਮੰਗ ਕੀਤੀ।
ਮੈਂ ਤੁਹਾਨੂੰ ਕਿਹਾ ਜੂੰ ਵੀ ਨਹੀਂ ਸਰਕਦੀ ਭਾਜੀ ਉਹਨਾਂ ਦੇ ਕੰਨ ਤੇ, ਉਹ ਗੱਲ ਹੀ ਨਹੀਂ ਸੁਣ ਕੇ ਰਾਜੀ।
ਅੱਛਾ।
ਤਾਂ ਹੀ ਤਾਂ ਗੱਲ ਹੈ ਵੀ ਇੱਥੇ ਆਮ ਬੰਦੇ ਦਾ ਕੀ ਹਾਲ ਹੋਏਗਾ।
ਹੂੰ। ਉਹ ਤਾਂ ਤੁਸੀਂ ਮੈਂ ਦੇਖ ਰਿਹਾ ਵੀ ਪ੍ਰਾਈਵੇਟ ਤੌਰ ਤੇ ਆਪਣੇ ਵੀ ਜਿਹੜੇ ਪ੍ਰਬੰਧ ਕੀਤਾ ਸਿਕਿਉਰਿਟੀ ਦਾ।
ਹਾਂ, ਆਪਣਾ ਕਰਨਾ ਪੈਂਦਾ ਭਾਜੀ, ਜਦੋਂ ਕਰਤਾ ਭਾਜੀ, ਦੋ ਘੰਟੇ ਜਾਣਾ ਰੋਜ਼ ਜ਼ਰੂਰੀ ਹੈ, ਕਾਰੋਬਾਰ ਤੋਂ ਬਿਨਾਂ ਤੁਹਾਨੂੰ ਪਤਾ ਗਤੀ ਹੈ ਨਹੀਂ।
ਕਾਰੋਬਾਰ ਤੇ ਜਾਣਾ ਸ਼ੁਰੂ ਕਰਤਾ? ਅੱਛਾ। ਹੂੰ। ਹੂੰ।
ਦੋ ਘੰਟੇ ਜ਼ਰੂਰੀ।
ਜੀ।
ਪਰ ਪੁਲਿਸ ਦੀ ਇਹ 'ਚ ਬਹੁਤ ਢਿੱਲੀ ਪੁਲਿਸ ਤਾਂ, ਭਲੇ ਵੇਲੇ ਪੁਲਿਸ ਹੁੰਦੀ ਸੀ ਨਾ, ਛਿੱਲ ਦਿੰਦੀ ਹੁੰਦੀ ਸੀ ਤੇ ਮੁੜਦੇ ਵੀ ਬੋਲਣ ਲੱਗ ਜਾਂਦੇ ਸੀਗੇ, ਤੇ ਹੁਣ ਤਾਂ ਸਮਝ ਨਹੀਂ ਆਈ ਸਿਸਟਮ ਕੀ ਹੋ ਗਿਆ।
ਜੀ। ਹੂੰ। ਜਦੋਂ ਇੱਕ ਐਫ ਆਈ ਆਰ ਹੁੰਦੀ ਹੈ ਤਾਂ ਚਲੋ ਤੁਸੀਂ ਦੱਸਤਾ ਵੀ ਤੁਹਾਡੇ ਸਹੁਰਿਆਂ ਦਾ ਕੀ ਰੋਲ ਸੀਗਾ, ਉਹਨਾਂ ਦੀ ਪਲੈਨਿੰਗ ਸੀਗਾ, ਦੋ ਚਾਰ ਨਾਮ ਤੁਸੀਂ ਹੋਰ ਲਿਖਵਾਤੇ ਸੀ ਜਿਸ 'ਚ ਕੋਈ ਵਕੀਲ ਵੀ ਹੈ, ਪੱਤਰਕਾਰ, ਉਹਨਾਂ ਦਾ ਕੀ ਕਨੈਕਸ਼ਨ?
ਭਾਜੀ ਵਕੀਲ ਦੇ, ਤੁਸੀਂ ਵਕੀਲ ਦੇ ਨਾ ਲੋਕੇਸ਼ਨ ਕੱਢੋ।
ਹੂੰ।
ਵਕੀਲ ਦੇ ਦਫ਼ਤਰ ਦੇ ਵਿੱਚ ਮੀਟਿੰਗ ਹੁੰਦੀ ਸੀ, ਇਹ ਮੇਰੇ ਸਹੁਰੇ ਨੇ ਆਪ ਦੱਸਿਆ ਮੈਨੂੰ। ਤੁਸੀਂ ਇਹਨਾਂ ਦੀ ਲੋਕੇਸ਼ਨ ਕੱਢੋ ਵੀ ਇਹ ਸਾਰੇ ਉੱਥੇ ਇਕੱਠੇ ਹੁੰਦੇ ਸੀ ਕਿ ਨਹੀਂ ਹੁੰਦੇ ਸੀ।
ਅੱਛਾ।
ਪੁਲਿਸ ਨਹੀਂ ਕੱਢੂਗੀ ਤਾਂ ਅਸੀਂ ਫ੍ਰੀ ਐਂਡ ਫੇਅਰ ਕਿਤੋਂ ਸੀਬੀਆਈ ਦੀ ਇਨਕੁਆਇਰੀ ਕਢਾ ਲਾਂਗੇ, ਨਿਕਲਦਾ ਨਹੀਂ।
ਤੁਸੀਂ ਹੁਣ ਕੋਈ ਕੋਰਟ ਦੇ ਵਿੱਚ?
ਪਾਈ ਹੈ ਮੈਂ ਦੋ ਪਾ ਚੁੱਕਾ ਰੇਟਾਂ, ਇੱਕ ਮੇਰੇ ਹਾਈ ਕੋਰਟ, ਹਾਂ ਘੁੰਮਣ ਬ੍ਰਦਰਸ, ਬਿਲਕੁਲ ਸੀਬੀਆਈ ਇਨਕੁਆਇਰੀ ਆ, ਕੋਈ ਜੱਜ ਜੱਜ ਸਾਹਿਬ ਕਰ ਲੈਣ ਜਿਹੜੇ ਰਿਟਾਇਰ ਨੇ, ਫ੍ਰੀ ਐਂਡ ਫੇਅਰ।
ਅੱਛਾ, ਕਿੱਥੇ ਪਈ ਨੇ? ਹਾਈ ਕੋਰਟ ਦੇ ਵਿੱਚ ਸੀਬੀਆਈ ਇਨਕੁਆਇਰੀ ਦੀ ਮੰਗ ਕੀਤੀ।
ਮੈਂ ਭਾਜੀ
ਦੁਬਾਰਾ ਨਹੀਂ ਹੁਣ ਹੁਣ ਕੇਸ ਦੀ ਪਰਸਿਊ ਕਰੋ, ਦੁਬਾਰਾ ਡਰ ਨਹੀਂ ਲੱਗਦਾ ਵੀ ਇੰਨਾ ਇਹ ਤੋਂ ਵੱਡਾ?
ਭਾਜੀ ਜਿਹੜਾ ਬੰਦਾ ਸੱਤ ਗੋਲੀਆਂ ਖਾ ਕੇ ਨਹੀਂ ਮਰਿਆ, ਸੁਣ ਲਓ ਗੱਲ ਮੈਨੂੰ, ਜੇ ਪਰਮਾਤਮਾ ਨੇ ਰੱਖਣਾ ਨਾ ਤੁਹਾਨੂੰ, ਤੁਹਾਡੀ ਨਹੀਂ।
ਹੂੰ। ਹੂੰ।
ਚਲੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਉਦਾਹਰਨ ਦੇ ਤੌਰ ਤੇ, ਠੀਕ ਹੈ?
ਹੂੰ।
ਮੈਨੂੰ ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਵੀ ਇਹ ਕਰਨੀ ਭਰਨੀ ਹੁੰਦੀ ਹੈ। ਮੈਂ ਕਹਿੰਦਾ ਜੇ ਕਰਨੀ ਭਰਨੀ ਹੁੰਦੀ ਹੈ ਫਿਰ ਮੇਰੇ ਕਰਮ ਚੰਗੇ ਆ।
ਹਾਂ, ਤੁਸੀਂ ਬਚੇ।
ਮੈਂ ਅੱਜ ਵੀ ਤੁਰਿਆ ਫਿਰਦਾ, ਮੈਂ ਭੱਜ ਕੇ ਵੀ ਦਿਖਾ ਦਿੰਦਾ ਤੁਹਾਨੂੰ, ਮੇਰੇ ਹਲੇ ਆਪਰੇਸ਼ਨ ਵੀ ਹੋਏ ਹੋਏ ਆ।
ਦੋ ਗੋਲੀਆਂ ਗੋਲੀਆਂ ਵਿੱਚ ਚਾਰ ਦੇ ਵਿੱਚ।
ਮੈਂ ਆ ਬਾਬੇ ਦੀ ਕਿਰਪਾ, ਮੈਂ ਮੈਨੂੰ ਕਿਸੇ ਚੀਜ਼ ਦੀ ਸਪੋਰਟ ਨਹੀਂ, ਮੈਂ ਤੁਰ ਕੇ ਵੀ ਦਿਖਾ ਦਿੰਦਾ ਤੁਹਾਨੂੰ। ਇਹ ਮੈਂ ਲੋਕ ਕੇਅਰ ਟੇਕਰ ਨਾ ਛੇ ਛੇ ਮਹੀਨੇ ਨਹੀਂ ਛੱਡਦੇ। ਇਹ ਮੈਂ ਕਹਿੰਦਾ ਪਰਮਾਤਮਾ ਦੀ ਕਿਰਪਾ। ਮੈਂ ਤੁਹਾਡੇ ਕੈਮਰੇ ਮੂਹਰੇ ਦੱਸਦਾ, ਇੱਕ ਬੰਦਾ ਸੀ, ਮੈਂ ਨਾਂ ਨਹੀਂ ਲੈਣਾ, ਉਹ ਮੈਨੂੰ ਇੰਨਾ ਤੰਗ ਕਰਦਾ ਸੀ, ਕਦੀ ਉਹਨੇ ਕਿਹੜੇ ਥਾਣੇ ਚੱਲ ਜਾਣਾ ਮੇਰੇ ਖਿਲਾਫ, ਕਦੀ ਕਿਹੜੇ ਥਾਣੇ।
ਉਹ ਸਕੂਟਰ ਲੈ ਕੇ ਗੁਰਦੁਆਰੇ ਜਾ ਰਿਹਾ ਸੀ, ਮੂਹਰੇ ਪਤਾ ਨਹੀਂ ਨਹੀਂ ਉਹ ਸੜਕ ਪਾਰ ਕਰਦਾ ਸੀ, ਕੋਈ ਸਕੂਟਰ ਵਾਲੇ ਨੇ ਮਾਰਿਆ, ਮੌਕੇ 'ਤੇ ਮਰ ਗਿਆ।
ਹੂੰ ਅੱਛਾ।
ਠੀਕ ਹੈ ਜੀ। ਮੈਂ ਗੱਲ ਕਰਦਾ ਵੀ ਮੈਂ ਉਹ 'ਚ ਕੀ ਕਵਾਂ ਵੀ ਉਹਦੇ ਕਰਮ ਮਾੜੇ ਸੀ, ਉਹਦੀ ਲਿਖੀ ਇੰਨੀ ਸੀ, ਠੀਕ ਹੈ ਨਾ।
ਹੂੰ ਹੂੰ
ਹੁਣ ਕਈ ਬੰਦੇ ਕਹਿਣ ਵੀ ਕਿਸੇ ਦਾ ਆਪਾਂ ਮਾੜਾ ਸੋਚੀਏ ਸਾਡਾ ਚੰਗਾ ਹੋ ਜਾਏਗਾ, ਇੱਦਾਂ ਵੀ ਨਹੀਂ ਹੋਣਾ। ਅਸੀਂ ਉਹ ਬੰਦੇ ਦੇ ਸੰਸਕਾਰ 'ਤੇ ਵੀ ਆਪਣਾ ਰਿਸ਼ਤੇਦਾਰ ਭੇਜਿਆ ਵੀ ਯਾਰ ਜਾ ਕੇ ਆਓ, ਕੋਈ ਗੱਲ ਨਹੀਂ। ਉਹ ਬੰਦੇ ਦੀ ਆਪਣੀ ਸੋਚ ਸੀ, ਉਹਦੇ ਆਪਣੇ ਕਰਮ ਸੀ ਵੀ ਉਹ ਸਾਡੇ ਨਾਲ ਕਿੱਦਾਂ ਚੱਲ ਰਿਹਾ ਸੀ, ਅਸੀਂ ਆਪਣੀ ਸੋਚ ਦੇ ਮੁਤਾਬਕ ਚੱਲਣਾ।
ਇੰਨਾ ਕੁਛ ਹੋਇਆ ਤੁਹਾਡੇ ਨਾਲ, ਪਰਿਵਾਰ ਨੇ ਕਿਹਾ ਨਹੀਂ ਵੀ ਤੂੰ ਨਾ ਕਿਹੜੇ ਚੱਕਰਾਂ 'ਚ ਪੈ ਗਿਆ ਸੀ, ਵੀ ਤੂੰ ਰਹਿਣ ਦੇ? ਕੀ ਪਰਿਵਾਰ ਦਾ ਕੀ ਰਿਹਾ?
ਪਰਿਵਾਰ ਸਿਰਫ ਮੰਮ ਮੈਂ ਮੰਮੀ ਡੈਡੀ ਪਰੇਸ਼ਾਨ ਬਹੁਤ ਹੁੰਦੇ ਆ, ਇਹ 'ਚ ਕੋਈ ਝੂਠ ਨਹੀਂ ਮੈਂ ਤੁਹਾਨੂੰ ਕਹਿ ਵੀ ਹੈ ਨਾ, ਪਰ ਉਹਨਾਂ ਨੇ ਦੇਖਿਆ ਵੀ ਉਹ ਦੁਕਾਨ 'ਤੇ ਬੈਠਾ ਜਾਂ ਮੇਰੇ ਵਿਆਹ ਵਾਲਾ ਵੀ ਜੋ ਸੀਨ ਹੋਇਆ, ਮੇਰੇ ਸਹੁਰਿਆਂ ਵਾਲਾ ਵੀ ਜੋ ਸੀਨ ਹੋਇਆ, ਉਹ ਪੇਰੈਂਟਸ ਦੇ ਸਾਹਮਣੇ ਹੀ ਹੋ ਰਿਹਾ ਸਾਰਾ ਕੁਝ, ਕੋਈ ਉਹਨਾਂ ਤੋਂ ਲੁਕੋ ਨਹੀਂ ਹੈ।
ਹੂੰ
ਹੁਣ ਵਾਈਫ ਕੀ ਕਰ ਰਹੀ ਹੈ ਘਰੇ ਬਹਿ ਕੇ, ਉਹਦਾ ਮਾਂ ਪਿਓ ਨੂੰ ਤਾਂ ਭਲੀ ਭਾਂਤ ਜਾਣੂ ਨੇ, ਉਹ ਦੇਖਦੇ ਹੀ ਪਏ ਨੇ।
ਹੂੰ
ਹੁਣ ਬੰਦਾ ਵਿਆਹ ਕਰਾਉਂਦਾ ਕੋਈ ਸੁੱਖ ਵੀ ਤਾਂ ਹੋਵੇ। ਜੇ ਸਾਡਾ ਕੰਮ ਹੈ ਮਹੀਨਾ ਦੋ ਮਹੀਨੇ ਘੁਮਾ ਤਾ, ਸਾਰਾ ਕੁਝ ਕਰਤਾ, ਹੁਣ ਸਾਡਾ ਕੰਮ ਐ ਥੋੜ੍ਹੀ ਹੈ ਵੀ ਜਨਾਨੀ ਚੈਟ ਕਰੇ ਅਤੇ ਉਹ ਮਾਂ ਪਿਓ ਬਸ ਉਹੀ ਕੰਮ 'ਤੇ ਰਹਿ ਗਏ ਜਿਹੜਾ ਪੂਰੀ ਜ਼ਿੰਦਗੀ ਜੋ ਪਹਿਲੇ ਸੀ। ਸੁੱਖ ਤਾਂ ਉਹਨਾਂ ਨੂੰ ਇੱਕ ਪਲ ਦਾ ਆਵੇ, ਉਹ ਕਿਹੜਾ ਨਹੀਂ ਦੇਖਦੇ, ਉਹਨਾਂ ਨੂੰ ਸਾਰੀ ਚੀਜ਼ ਸਮਝ ਆਉਂਦੀ ਹੈ।
ਜੀ।
ਉਹ ਬਸ ਕਲੇਸ਼ ਨਹੀਂ ਕਰਨਾ ਚਾਹੁੰਦੇ, ਉਹ ਸ਼ਾਂਤੀ ਰੱਖਣਾ ਚਾਹੁੰਦੇ ਆਹ ਚੀਜ਼।
ਹੁਣ ਨਾਲ ਖੜੇ ਡਟ ਕੇ ਤੁਹਾਡੇ?
ਹਾਂ ਹਾਂ ਖੜੇ ਆ ਤੁਹਾਡੇ ਸਾਹਮਣੇ, ਉਹਨਾਂ ਕੋਲ ਹੀ ਬੈਠਾ ਵਾਂ, ਉਹਨਾਂ ਕੋਲ ਹੀ ਰਹਿ ਰਿਹਾ।
ਜੀ
ਅਤੇ ਠੀਕ ਹੈ, ਪਰਮਾਤਮਾ ਦੀ ਕਿਰਪਾ, ਪਰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈਗੇ।
ਜੀ
ਆਪਾਂ ਆਪਣੀ ਕੋਰਟ ਰਾਹੀਂ ਚੱਲਾਂਗੇ, ਪਹਿਲੇ ਵੀ ਕੋਰਟ ਰਾਹੀਂ ਚੱਲੇ ਸੀਗੇ, ਠੀਕ ਹੈ। ਪਰ ਪਹਿਲੇ ਪੁਲਿਸ ਜਦੋਂ ਮੇਰੇ 'ਤੇ ਪਹਿਲੇ ਵੀ ਤੁਹਾਨੂੰ ਪਤਾ ਬੈਂਸ ਵੇਲੇ ਅਟੈਕ ਹੋਇਆ, ਉਦੋਂ ਪੁਲਿਸ ਦੀ ਕਾਰਵਾਈ ਬਹੁਤ ਤਕੜੀ ਸੀ। ਉਦੋਂ
ਹੂੰ
ਮੇਰੇ ਹਿਸਾਬ ਨਾਲ ਭਾਜੀ ਪੱਚੀ ਬੰਦਿਆਂ ਦੇ ਲਾਇਸੈਂਸ ਕੈਂਸਲ ਕੀਤੇ, ਕਿੰਨੇ ਬੰਦੇ ਅਰੈਸਟ ਕੀਤੇ।
ਜੀ
ਉਦੋਂ ਰਵਚਰਨ ਬਰਾੜ ਹੁੰਦੇ ਸੀਗੇ ਡੀ ਸੀ ਪੀ, ਐਕਟੀਵਿਟੀ ਸੀ ਉਹਨਾਂ ਦੀ।
ਹੂੰ
ਇੱਥੇ ਇੰਨਾ ਵੱਡਾ ਗੋਲੀਕਾਂਡ ਹੋ ਗਿਆ, ਦਸ ਬੋਤਲਾਂ ਸਾਡਾ ਖੂਨ ਨਿਕਲ ਗਿਆ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ।
ਹੂੰ ਚਲੋ, ਤੁਸੀਂ ਜਿਹੜੀ ਹੈ ਉਹ ਆਪਣੀ ਕਾਰਵਾਈ ਦੀ ਮੰਗ ਕੀਤੀ ਹੋਈ ਹੈ ਕੋਰਟ ਦੇ ਵਿੱਚੋਂ, ਬਟ ਲੇਕਿਨ ਤੁਹਾਡੀ ਜਿਹੜੀ ਦਲੇਰੀ ਦੀ ਦਾਦ ਦੇਣੀ ਬਣਦੀ ਹੈ।
ਹਾਂਜੀ।
ਤੁਸੀਂ ਸੱਤ ਗੋਲੀਆਂ ਲੱਗੀਆਂ ਤੇ ਤੁਸੀਂ ਜਿਵੇਂ ਸੀਸੀਟੀਵੀ ਦੇ ਵਿੱਚ, ਅਸੀਂ ਨਹੀਂ ਸਾਰਿਆਂ ਨੇ ਦੇਖਿਆ ਕਿਵੇਂ ਤੁਸੀਂ ਜਵਾਬੀ ਜਿਹੜਾ ਹਮਲਾ ਉਹਨਾਂ ਦੇ ਜਿਹੜੇ ਆਏ ਸੀ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਜੇ ਮੇਰੀ ਵੀਡੀਓ ਨੂੰ ਦੇਖ ਕੇ ਜਿਹੜੇ ਵਪਾਰੀ ਹੁੰਦੇ ਆ, ਵਪਾਰੀਆਂ ਤੋਂ ਫਰੋਤੀਆਂ ਮੰਗਦੇ ਨੇ ਗੈਂਗਸਟਰ, ਸਾਰੇ ਆਪਣਾ ਆਪਣਾ ਪ੍ਰਬੰਧ ਰੱਖਣ, ਤਕੜੇ ਰਹਿਣ।
ਹਾਂ, ਪ੍ਰਬੰਧ ਰੱਖੋ।
ਮੈਂ ਕਹਿੰਦਾ ਨੱਬੇ ਪਰਸੈਂਟ ਗੈਂਗਸਟਰ ਵੈਸੇ ਹੀ ਫਰੋਤੀਆਂ ਮੰਗਣੀਆਂ ਬੰਦ ਕਰ ਦੇਣਗੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਮੂਹਰੋਂ ਵਪਾਰੀ ਵੀ ਠੋਕਣ ਲੱਗ ਗਏ ਨੇ।
ਹੂੰ
ਜੇ ਤੁਹਾਡੀ ਪੁਲਿਸ ਨਹੀਂ ਸੁਣਵਾਈ ਕਰਦੀ, ਤੁਸੀਂ ਆਪਣੀ ਸੈਲਫ ਪ੍ਰੋਟੈਕਸ਼ਨ ਆਪਣਾ ਸਿਸਟਮ ਨਾਲ ਰਹੋ, ਤੁਸੀਂ ਤਕੜੇ ਰਹੋ।
ਹੂੰ
ਜੇ ਕੋਈ ਇਹ ਨਹੀਂ ਵੀ
ਕਈ ਵਾਰ ਤਾਂ ਵੈਪਨ ਵੀ ਨਹੀਂ ਕੰਮ ਆਉਂਦਾ, ਬੰਦੇ 'ਚ ਆਪਣੀ ਦਲੇਰੀ ਵੀ ਤਾਂ ਹੁੰਦੀ ਹੈ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਂ ਉਹੀ ਕਹਿ ਰਿਹਾ ਵੀ ਜੇ ਕੋਈ ਸਿੱਖ ਲੈ ਲਵੇ। ਮੈਂ ਹੁਣ ਤੁਹਾਨੂੰ ਦੱਸਿਆ, ਕੋਈ ਪ੍ਰੈਕਟਿਸ ਨਹੀਂ, ਕੁਛ ਨਹੀਂ, ਵੈਸੇ ਹੀ ਨਿਸ਼ਾਨੇ ਲਾਈਦਾ ਏਅਰ ਗਨ 'ਤੇ।
ਨਹੀਂ, ਤੁਸੀਂ ਕੋਈ ਪ੍ਰੈਕਟਿਸ ਕਰਦੇ ਰਹੇ ਹੋ ਪਹਿਲੇ ਜਾਂ ਕਿਤੇ? ਹਾਂ। ਅੱਛਾ।
ਮੈਂ ਵੈਸੇ ਤੁਹਾਨੂੰ ਦੱਸਦਾ ਵੀ ਮੇਰਾ ਉਸਤਾਦ ਸੀ ਜਿਹੜਾ ਜਸਵੀਰ, ਉਹਦੇ 'ਤੇ ਹਮਲਾ ਹੋ ਗਿਆ ਸੀ ਅਤੇ ਜਦੋਂ ਉਹਦੇ ਗੋਲੀ ਲੱਗ ਗਈ ਸੀ, ਉਹਦੇ ਗੋਲੀ ਲੱਗਣ ਤੋਂ ਬਾਅਦ ਵੀ ਜਵਾਬੀ ਫਾਇਰ ਮਾਰੇ ਸੀਗੇ।
ਹਾਂ। ਜੀ।
ਸੋ ਉਹ ਚੀਜ਼ ਦਿਮਾਗ ਦੇ ਵਿੱਚ ਰੱਖੀ ਹੋਈ ਸੀ, ਇਹ ਚੀਜ਼ਾਂ ਬਹੁਤ ਕੰਮ ਆਉਂਦੀਆਂ, ਪ੍ਰੀਪੇਅਰਡ ਸੀ।
ਪ੍ਰੀਪੇਅਰਡ ਸੀਗੇ ਤੁਸੀਂ ਮੈਂਟਲੀ, ਠੀਕ ਹੈ।
ਹੁਣ ਮੇਰੀ ਵੀਡੀਓ ਤੋਂ ਕੋਈ ਸੀਖ ਲੈ ਲਵੇ, ਇਹ ਨਹੀਂ ਵੀ ਕਿਸੇ ਨਾਲ ਨਜਾਇਜ਼ ਕਰੋ, ਧੱਕਾ ਨਹੀਂ, ਪਹਿਲ ਕਰਨੀ ਨਹੀਂ, ਦੂਲ ਛੱਡੋ ਨਾ।
ਹੂੰ
ਫਿਰ ਪਰਮਾਤਮਾ ਵੀ ਤੁਹਾਡਾ ਸਾਥ ਦਿੰਦਾ। ਹੁਣ ਬੰਦੇ ਹੀ ਮਾੜੇ ਸੀ, ਹੁਣ ਦੇਖੋ ਅਗਲੇ ਦੀ ਬਾਂਹ ਖੜ ਗਈ, ਤੇ ਮੈਂ ਤਾਂ ਨਹੀਂ ਖੜਾਈ, ਮੈਂ ਤੁਹਾਨੂੰ ਜਿਹਦੇ ਗੋਲੀ ਲੱਗੀ ਹੈ, ਜਿਹੜਾ ਮੇਨ ਨਾਣੂ ਸੀ ਉਹਦੀ ਬਾਂਹ ਖੜ ਗਈ।
ਹੂੰ। ਜਿਹਦੇ ਗੋਲੀਆਂ ਲੱਗੀਆਂ ਜੀ।
ਇਹ ਪਰਮਾਤਮਾ ਵੀ ਤਾਂ ਹੈਗਾ ਵੀ ਜਿਹੜੀ ਬਾਂਹ ਨਾਲ ਨਜਾਇਜ਼ ਕੁੜੀ ਦੇ ਗੋਲੀ ਮਾਰੀ ਕਿਡਨੀ ਦੇ ਵਿੱਚ, ਫਿਰ ਪਰਮਾਤਮਾ ਨੇ ਵੀ ਤਾਂ ਸਜ਼ਾ ਦੇਣੀ ਹੈ ਨਾ।
ਹੂੰ। ਜਦੋਂ ਨਾ ਤੁਹਾਡੇ 'ਤੇ ਹਮਲਾ ਹੋਇਆ ਤਾਂ ਪੁਲਿਸ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਤੇ ਉਹ 'ਚ ਲਿਖਿਆ ਵੀ ਅਸੀਂ ਰਿਸ਼ਵ ਬੈਨੀਪਾਲ ਨੂੰ ਕਾਬੂ ਕਰ ਲਿਆ, ਤੇ ਉੱਤੇ ਜਦੋਂ ਉਹਨਾਂ ਨੇ ਉਹਦਾ ਵੇਰਵਾ ਦਿੱਤਾ ਤੇ ਉੱਤੇ ਤਕਰੀਬਨ ਵੀਹ ਤੋਂ ਪੱਚੀ ਪਰਚੇ ਸੀਗੇ, ਸਤਾਈ, ਠੀਕ ਹੈ, ਐਸੇ ਸਾਲ ਦੇ ਵਿੱਚ ਹੀ ਚਾਰ ਪੰਜ ਹੋਏ ਆ।
ਸਤਾਈ ਪਰਚੇ। ਬਿਲਕੁਲ ਲੁੱਟਾਂ ਖੋਹਾਂ ਕਰਦਾ ਹੀ ਭਾਜੀ।
ਇਹ ਹਾਂ, ਇਹ ਕਿਵੇਂ, ਕੀ ਇਹਦੇ ਪਿੱਛੇ ਬੈਕਿੰਗ ਕੌਣ ਸੀ, ਸ਼ਹਿ ਕੀ ਸੀ ਵੀ ਜਿਹੜਾ ਇਹ ਬਾਹਰ ਆ ਜਾਂਦਾ ਸੀ ਜੇ ਸਤਾਈ ਪਰਚੇ ਹੋਣ ਤੋਂ ਬਾਅਦ?
ਭਾਜੀ ਬਾਹਰ ਤਾਂ ਚਲੋ ਇਹ ਜਦੋਂ ਆਇਆ ਉਦੋਂ ਸਾਨੂੰ ਪਤਾ, ਜੋ ਮੇਰੇ ਜਾਣਕਾਰੀ ਹਾਸਲ ਹੋਈ ਹੈ, ਇਹਨੂੰ ਰਜਿਸਟਰੀਆਂ ਨਹੀਂ ਮਿਲਦੀਆਂ ਸੀ ਜ਼ਮਾਨਤ ਵਾਸਤੇ, ਲੋਕਾਂ ਦੀਆਂ ਮਿੰਨਤਾਂ ਮੁੰਨਤਾਂ ਕਰਕੇ ਕਿਸੇ ਤਰੀਕੇ ਬਾਹਰ ਆਇਆ।
ਅੱਛਾ। ਨਹੀਂ, ਕੀ ਉਹ ਗੈਂਗ ਕਿਵੇਂ, ਕੋਈ ਪੋਲੀਟੀਕਲ ਬੈਕਿੰਗ ਹੈ, ਕਿਵੇਂ ਹੈ?
ਭਾਜੀ ਪੋਲੀਟੀਕਲ ਬੈਕਿੰਗ ਤਾਂ ਨਹੀਂ ਕਹਿ ਸਕਦੇ, ਇੰਨੇ ਜੋਗਾ ਤਾਂ ਨਹੀਂ ਹੈਗਾ ਉਹ, ਬਸ ਐਦਾਂ ਹੀ ਦੇਖੋ ਕੋਈ ਬਾਹਲਾ ਰਹੀਸ ਵੀ ਨਹੀਂ ਹੈਗਾ ਸੀ, ਛੋਟੀਆਂ ਮੋਟੀਆਂ ਲੜਾਈਆਂ ਤੋਂ ਹੌਲੀ ਹੌਲੀ ਵੱਧਦਾ ਵੱਧਦਾ ਇੱਕ ਲੜਾਈ ਥੋੜ੍ਹੀ ਚੀਮਾ ਚੌਂਕ ਦੇ ਕੋਲ ਕਿਸੇ ਦੇ ਸੱਟਾਂ ਮਾਰਤੀਆਂ ਸੀਗੀਆਂ ਜ਼ਿਆਦਾ, ਉਸ ਤੋਂ ਬਾਅਦ ਇਹਨਾਂ ਨੇ ਦੋ ਤਿੰਨ ਸਾਲ ਅੰਦਰ ਲਾ ਲਏ।
ਹਾਂ, ਫਿਰ ਕੌਣ ਉਹਦੇ ਪਿੱਛੇ? ਹਾਂ ਜੀ। ਵੱਧਦਾ ਜੀ। ਹਾਂ ਜੀ।
ਅਤੇ ਹੁਣ ਤਾਂ ਬੇਸਿਕਲੀ ਕੀ ਕਰ ਰਿਹਾ ਸੀ, ਜਿਵੇਂ ਕਿਤੇ ਜੂਆ ਹੋ ਰਿਹਾ ਸੀ, ਲੁੱਟ ਕਰ ਲਈ ਉੱਥੇ ਜਾ ਕੇ, ਜਾਂ ਕਿਸੇ ਨੂੰ ਬੰਦੀ ਬਣਾ ਕੇ ਫਰੋਤੀ ਮੰਗ ਲਈ, ਠੀਕ ਹੈ।
ਜੀ।
ਜਦੋਂ ਭਾਜੀ ਇਹੋ ਜਿਹੀਆਂ ਹਰਕਤਾਂ 'ਤੇ ਬੰਦਾ ਆ ਜਾਏ, ਸਮਝੋ ਉਹਦੇ ਕੋਲ ਪੈਸੇ ਹੈ ਨਹੀਂ, ਖਾਨਦਾਨੀ ਬੰਦਾ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ।
ਜੀ।
ਹੁਣ ਮੈਂ ਹੋਸਪਿਟਲ ਤੁਹਾਡੇ ਸਾਹਮਣੇ ਮੈਡਮ ਦੀ ਪਾਲਿਸੀ ਵੀ ਹੈ ਨਹੀਂ ਸੀ, ਸਾਡਾ ਵੀਹ ਬਾਈ ਲੱਖ ਰੁਪਏ ਡੈਡੀ ਨੇ ਸਾਨੂੰ ਪੁੱਛੀ ਵੀ ਨਹੀਂ ਗੱਲ ਵੀ ਕੀ ਆ, ਆਪੇ ਹੀ ਬਿੱਲ ਤਾਰ ਕੇ ਆਪੇ ਹੀ, ਠੀਕ ਹੈ ਨਾ। ਇਹ ਲੋਕ ਜਦੋਂ ਹੁਣ ਇਹਨਾਂ ਨੇ ਇਲਾਜ ਕਰਾਉਣਾ, ਇਹਨਾਂ ਨੇ ਸਾਰਿਆਂ ਤੋਂ ਕਿਸੇ ਤੋਂ ਪੱਚੀ ਹਜ਼ਾਰ ਮੰਗਣਾ, ਕਿਸੇ ਕੋਲ ਪੰਜਾਹ ਹਜ਼ਾਰ ਮੰਗਣਾ।
ਹੂੰ।
ਗੱਲ ਨੂੰ ਸਮਝੋ, ਇਹ ਚੀਜ਼ਾਂ ਦਾ ਫਰਕ ਹੁੰਦਾ। ਫਿਰ ਬੰਦਾ ਕੀ ਕਰਦਾ, ਅੱਕ ਕੇ ਕੋਈ ਲੁੱਟਾਂ ਖੋਹਾਂ ਕਰਦਾ। ਇਹ ਲੁੱਟਾਂ ਖੋਹਾਂ ਵਾਲੇ ਪਾਸੇ ਹੋਏ ਹੋਏ ਸੀਗੇ।
ਹੂੰ।
ਇਹਨਾਂ ਨੇ ਮੇਨ ਮਕਸਦ ਉਹੀ ਬਣਾਇਆ ਹੋਇਆ ਸੀ। ਮੇਰੇ ਮੇਰੇ 'ਤੇ ਹਮਲਾ ਕਰਨ ਤੋਂ ਇੱਕ ਹਫ਼ਤਾ ਪਹਿਲਾਂ ਵੀ ਇਹਨਾਂ ਨੇ ਕਿਸੇ ਨੂੰ ਬੰਦੀ ਬਣਾ ਕੇ ਚਾਰ ਲੱਖ ਦੀ ਫਰੋਤੀ ਮੰਗੀ ਹੈ, ਫਰੋਤੀ ਲਈ ਵੀ ਹੈ, ਉਹ ਬੰਦੇ ਦਾ ਵੈਪਨ ਵੀ ਖੋਇਆ।
ਜੀ। ਅੱਛਾ।
ਪੁਲਿਸ ਨੂੰ ਸਾਰਾ ਕੁਝ ਪਤਾ ਵੀ ਇਹ ਇਹਨਾਂ ਦੀਆਂ ਕਰਤੂਤਾਂ ਕੀ ਸੀ।
ਜੀ।
ਇਹ ਤਾਂ ਭਾਜੀ ਮੈਂ ਤੁਹਾਨੂੰ ਗੱਲ ਦੱਸਦਾ, ਆਪਣਾ ਇਹਨੂੰ ਗੋਲੀਆਂ ਵੱਜ ਗਈਆਂ ਸੀ ਨਾ ਸੈਲਫ ਡਿਫੈਂਸ 'ਚ ਜਿਹੜੀਆਂ ਮਾਰੀਆਂ, ਤਾਂ ਕਰਕੇ ਫੜਿਆ ਗਿਆ। ਇਹਨੇ ਹੱਲੇ ਵੀ ਨਹੀਂ ਫੜਿਆ ਜਾਣਾ ਭਾਜੀ, ਫਿਰ ਜਾਵੇ ਕਿੱਥੇ, ਖੂਨ ਹੀ ਇੰਨਾ ਵਗ ਗਿਆ ਸੀ, ਇਹਨੇ ਹੱਲੇ ਵੀ ਨਹੀਂ ਫੜਿਆ ਜਾਣਾ ਸੀਗਾ।
ਉਹ ਆਪ ਹੀ ਹਸਪੀਟਲ ਆ ਗਿਆ ਵੀ। ਜੀ। ਜੀ।
ਇੰਨਾ ਚਲਾਕ ਸੀਗਾ ਤੇ ਏਡਾ ਹੁਸ਼ਿਆਰ ਸੀ, ਪੁਲਿਸ ਦੇ ਤਾਂ ਹੱਥ ਹੀ ਨਹੀਂ ਆਉਂਦਾ ਸੀ। ਇਹਦਾ ਗੋਲੀ ਲੱਗੇ ਕਰਕੇ ਭਾਜੀ ਇਹਨੂੰ ਸਰੈਂਡਰ ਕਰਨਾ ਪੈ ਗਿਆ, ਨਹੀਂ ਤਾਂ ਇਹ ਇਹਨੇ ਹੋਰ ਪਤਾ ਨਹੀਂ ਕਿੰਨੇ ਘਰ ਖਰਾਬ ਕਰ ਦੇਣੇ।
ਚਲੋ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਗੁਰਵਿੰਦਰ ਸਿੰਘ Prinkle Ludhiana, ਜੋ ਤੁਹਾਡੇ ਸਾਹਮਣੇ ਬੈਠੇ, ਜਿਨ੍ਹਾਂ ਦੇ ਸੱਤ ਗੋਲੀਆਂ ਲੱਗੀਆਂ ਤੇ ਚਾਰ ਗੋਲੀਆਂ ਹਜੇ ਵੀ ਸਰੀਰ ਦੇ ਵਿੱਚ ਨੇ। ਤਾਂ ਇਹਨਾਂ ਨੇ ਜੋ ਦਲੇਰੀ ਨਾਲ ਸਾਹਮਣਾ ਕੀਤਾ ਹਮਲਾਵਰਾਂ ਦਾ, ਉਹ ਤੁਸੀਂ ਸਾਰਿਆਂ ਨੇ ਹੀ ਦੇਖਿਆ। ਤੇ ਹੁਣ ਅੱਗੇ ਜਿਹੜੀ ਇਹਨਾਂ ਨੇ ਦੱਸਿਆ ਵੀ ਪੁਲਿਸ ਇਹਨਾਂ ਦੀ ਸੁਣਵਾਈ ਨਹੀਂ ਕਰ ਰਹੀ, ਕਾਰਵਾਈ ਨਹੀਂ ਕਰ ਰਹੀ, ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਨੇ ਸੀਬੀਆਈ ਇਨਕੁਆਇਰੀ ਦੀ ਮੰਗ ਕੀਤੀ ਹੈ। ਅਮਰਪ੍ਰੀਤ ਸਿੰਘ ਮੱਕੜ, ਲੁਧਿਆਣਾ ਤੋਂ।